ਪੰਜਾਬ ਦੇ ਵਿੱਚ ਉਸ ਨੇ ਜਿਹੜਾ ਹੈ ਗੰਦ ਫੈਲਾਇਆ, ਉਹਨੂੰ ਭਾਈ ਅੰਮ੍ਰਿਤਪਾਲ ਸਿੰਘ ਨੇ ਸਮਝਾਇਆ ਵੀ ਨਾ ਸਮਝੀ, ਫਿਰ ਉਹਨਾਂ ਨੂੰ ਉਹਦਾ ਕਤਲ ਕਰਨਾ ਪਿਆ।
ਕਿ ਹਰਜੀਤ ਸਿੰਘ ਰਸੂਲਪੁਰ ਕਹਿੰਦੇ ਨੇ ਵੀ ਸਾਡੇ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਵੀ ਕੁੜੀਆਂ ਦੀ, ਗਰੀਬ ਦੀ, ਗਊ ਦੀ ਰੱਖਿਆ ਕਰਨੀ ਹੈ, ਤੇ ਇੱਥੇ ਆਪਾਂ ਕਤਲ ਕਰਤਾ।
ਕੱਲ੍ਹ ਨੂੰ ਤਾਂ ਉਹ ਕਹੂਗਾ ਵੀ ਇੰਦਰਾ ਗਾਂਧੀ ਕਿਉਂ ਮਾਰਤੀ, ਉਹ ਕੌਣ ਸੀ? ਉਹ ਵੀ ਇਸਤਰੀ ਸੀ ਨਾ। ਕੱਲ੍ਹ ਨੂੰ ਫਿਰ ਬੇਅੰਤ ਸਿੰਘ, ਸਤਵੰਤ ਸਿੰਘ ਤੇ ਵੀ ਉਹ ਉਂਗਲ ਚੱਕਣਗੇ। ਇਹ ਆਪ ਬਲਾਤਕਾਰੀ ਹੈ, ਕਿਸੇ ਨੂੰ ਕੀ ਸੇਧ ਦੇ ਸਕਦਾ? ਨਰਿੰਦਰ ਕੌਰ ਦਾ ਇਹਨੇ ਬਲਾਤਕਾਰ ਕਰਿਆ, FIR ਇਹਦੇ ਦਰਜ ਆ ਗਈ, ਇਹ ਕਿਵੇਂ ਬੋਲ ਸਕਦਾ?
ਜੀ। ਨਹੀਂ, ਇਹ ਕਹਿੰਦੇ ਮੈਂ ਸਿੱਖ ਕੌਮ ਵੱਲੋਂ ਜਾ ਕੇ ਅਯੋਧਿਆ ਦੇ ਵਿੱਚ ਲੰਗਰ ਲਾਇਆ ਸੀ।
ਕਿਸੇ ਕੌਮ ਵੱਲੋਂ ਨਹੀਂ ਗਿਆ, ਲੋਕ ਤਾਂ ਇਹਨੂੰ ਜੁੱਤੀਆਂ ਮਾਰਦੇ ਨੇ। ਇਹ ਤਾਂ RSS ਤੇ BJP ਦਾ ਇਹ ਦਲਾਲ ਆ, ਤਾਂ ਹੀ ਤਾਂ ਇਹਨੂੰ ਪੁਲਿਸ ਨਹੀਂ ਫੜਦੀ। ਇਹ ਤੇ ਰੇਪ ਦਾ ਕੇਸ ਆ।
ਦੀਪਿਕਾ ਲੂਥਰਾ ਲੜਕੀ ਦਾ ਕਹਿਣਾ ਹੈ ਵੀ ਮੈਂ ਤਾਂ ਹਿੰਦੂ ਕਮਿਊਨਿਟੀ ਚੋਂ ਆ, ਮੈਂ ਤਾਂ ਸਿੱਖਾਂ ਬਾਰੇ ਕੋਈ ਗੱਲ ਵੀ ਨਹੀਂ ਕੀਤੀ, ਨਾ ਮੈਂ ਕਦੇ ਕੌਰ ਲਾਇਆ, ਫਿਰ ਵੀ ਮੈਨੂੰ ਧਮਕੀਆਂ ਆ ਰਹੀਆਂ ਨੇ।
ਚੱਲ ਡਿਬੇਟ ਦੇ ਵਿੱਚ ਹੋਈ ਆ, ਜਦੋਂ ਡਿਬੇਟ ਚੱਲਦੀ ਸੀ ਉਹ ਆਈ ਸੀ ਨਾਲ।
ਅੱਛਾ।
ਉਹ ਕਹਿੰਦੀ ਮੈਂ ਮਾਫੀ ਮੰਗ ਲਈ ਆ, ਮੈਂ ਡਿਲੀਟ ਕਰ ਦੇ। ਫਿਰ ਮੈਂ ਕਿਹਾ ਵੀ ਤੂੰ ਆਪਦੇ ਘਰੇ ਬੈਠ, ਤੈਨੂੰ ਕਿਹੜਾ ਕੋਈ ਛੇੜੂਗਾ।
ਪ੍ਰੀਤ ਜੱਟੀ ਨੇ ਲਾਈਵ ਹੋ ਕੇ ਕਿਹਾ ਕਿ ਮੈਨੂੰ 2 ਦਿਨ ਪਹਿਲਾਂ ਮਹਿਰੋਂ ਨੇ ਕਿਹਾ ਵੀ ਮੈਂ ਤੇਰਾ ਸੌਦਾ ਲਾ ਦਿਆਂਗਾ 2 ਦਿਨਾਂ ਦੇ ਵਿੱਚ ਜੇ ਤੂੰ ਆਪਣੀਆਂ ਵੀਡੀਓ ਡਿਲੀਟ ਨਾ ਕੀਤੀਆਂ। ਤੇ ਉਹ ਕਹਿੰਦੀ ਮੈਂ ਤਾਂ 6 ਮਹੀਨੇ ਪਹਿਲਾਂ ਹੀ ਜਦੋਂ ਮੈਨੂੰ ਫੋਨ ਆਇਆ ਸੀ ਕਿ ਤੁਸੀਂ ਐਸਟ੍ਰਾਲੋਜ਼ਰ ਦੀਆਂ ਵੀਡੀਓ ਕੀਤੀਆਂ ਨੇ, ਉਹ ਡਿਲੀਟ ਕਰ ਦਿਓ, ਮੈਂ ਉਸੇ ਮੈਂ ਡਿਲੀਟ ਕਰਤੀਆਂ ਸੀ, ਪਰ ਹੁਣ ਮੇਰਾ 5 ਮਹੀਨੇ ਦਾ ਬੱਚਾ ਹੈ ਔਰ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਮੈਨੂੰ ਕੱਲ੍ਹ ਨੂੰ ਕੁਝ ਵੀ ਹੋ ਸਕਦਾ ਹੈ। SMTV Punjab ਦੇਖ ਰਹੇ ਹੋ ਤੇ ਮੈਂ ਪ੍ਰਵਿੰਦਰ ਸਿੰਘ ਚੱਡਾ। ਪਿਛਲੇ ਦਿਨੀ ਇੰਸਟਾਗ੍ਰਾਮ ਇਨਫਲੂਐਂਸਰ ਕਮਲ ਉਸਦੀ ਜਿਹੜੀ ਮੌਤ ਹੁੰਦੀ ਹੈ, ਜਿਸ ਨੂੰ ਲੈ ਕੇ ਲਗਾਤਾਰ ਜਿਹੜਾ ਹੁਣ ਕਈ ਧਿਰਾਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਸਵਾਲ ਕਰਦੀਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਦਾ ਨਾਮ ਇਸ ਕਤਲ ਕੇਸ ਦੇ ਵਿੱਚ ਆ ਰਿਹਾ ਹੈ, ਉਹਨਾਂ ਦੀ ਹਮਾਇਤ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਉੱਠੀਆਂ ਨੇ, ਤਾਂ ਉਹਨਾਂ ਦੇ ਵਿਰੋਧ ਦੇ ਵਿੱਚ ਵੀ ਕੁਝ ਜਥੇਬੰਦੀਆਂ ਉੱਠੀਆਂ ਨੇ। ਸਭ ਤੋਂ ਪਹਿਲਾਂ ਸਾਡੇ ਨਾਲ ਅੱਜ ਸਾਰੀ ਇਸ ਗੱਲਬਾਤ ਦੇ ਵਿੱਚ ਹਾਜ਼ਰ ਰਹਿਣਗੇ ਬਾਬਾ ਰਾਜਾ ਰਾਮ ਸਿੰਘ ਜੀ। ਸਵਾਗਤ ਕਰਦੇ ਹਾਂ ਬਾਬਾ ਜੀ, ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਤਲ ਹੋਇਆ ਕਮਲ ਕੌਰ ਦਾ, ਉਸ ਤੋਂ ਬਾਅਦ ਹਰ ਇੱਕ ਚੀਜ਼ ਚਰਚਾ ਦਾ ਵਿਸ਼ਾ ਬਣ ਗਈ। ਕਈਆਂ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਾਥ ਦਿੱਤਾ, ਕਈਆਂ ਨੇ ਵਿਰੋਧ ਕੀਤਾ। ਭਾਈ ਹਰਜੀਤ ਸਿੰਘ ਰਸੂਲਪੁਰ ਉਹ ਲਗਾਤਾਰ ਕਹਿ ਰਹੇ ਨੇ ਵੀ ਇਹ ਬਹੁਤ ਮਾੜਾ ਕੀਤਾ ਔਰ ਬਹੁਤ ਮਾੜਾ ਹੋਇਆ।
ਦੇਖੋ, ਇਹ ਜਿਹੜਾ ਕਤਲ ਹੋਇਆ ਕਿਉਂ ਹੋਇਆ, ਕੀ ਮਜਬੂਰੀ ਬਣ ਗਈ ਉਹਨਾਂ ਦੀ, ਉਹਨਾਂ ਨੂੰ ਕਤਲ ਕਰਨ ਦੀ ਕਿਉਂ ਲੋੜ ਪਈ,
ਜੀ,
ਉਹ ਪਹਿਲਾਂ ਤਾਂ ਜਿਹੜੀ ਲੜਕੀ ਸੀ ਕੰਚਨ ਕੁਮਾਰੀ ਆ,
ਹੂੰ
ਉਹਨੇ ਆਪਦਾ ਕਮਲ ਕੌਰ ਨਾਂ ਰੱਖ ਲਿਆ।
ਹੂੰ
ਉਹਦੇ ਵਿੱਚ ਸਿੱਖ ਸਮਾਜ ਆ ਜਿਹੜਾ ਸਾਨੂੰ ਇੱਕ ਬਹੁਤ ਵੱਡਾ ਜਿਹੜਾ ਮੈਸੇਜ ਗਿਆ ਉਹਦੇ ਨਾਲ ਵੀ ਸਿੱਖਾਂ ਦੀਆਂ ਧੀਆਂ ਭੈਣਾਂ ਆਹ ਕੁਛ ਕਰਦੀਆਂ ਨੇ। ਦੂਸਰਾ ਨੰਬਰ, ਉਸ ਨੇ ਕੰਚਨ ਕੁਮਾਰੀ ਨੇ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਗੰਦ ਪਾਇਆ, ਅਸ਼ਲੀਲਤਾ ਲੱਚਰਤਾ ਫੈਲਾਈ, ਉਹਦੀ ਮੌਤ ਦਾ ਕਾਰਨ ਬਣਿਆ। ਇਕੱਲਾ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਦੇ ਸਾਥੀ ਹੀ ਨਹੀਂ ਉਹਦੇ ਕਤਲ ਦੇ ਜ਼ਿੰਮੇਦਾਰ, ਉਹਦੀ ਸਰਕਾਰ ਵੀ ਜ਼ਿੰਮੇਦਾਰ ਆ।
ਹੂੰ
ਜਦੋਂ ਕੋਈ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਸਭ ਨੇ ਸੋਸ਼ਲ ਮੀਡੀਆ ਦਾ ਜ਼ਮਾਨਾ, YouTube 'ਤੇ, ਫੇਸਬੁੱਕ 'ਤੇ ਅਤੇ ਇੰਸਟਾਗ੍ਰਾਮ 'ਤੇ ਪੇਜ ਬਣੇ ਹੋਏ ਨੇ, ਸਭ ਆਪੋ ਆਪਣੇ ਹਿਸਾਬ ਨਾਲ ਜਿਹੜੇ ਹੱਕ ਸੱਚ ਦੀ ਆਵਾਜ਼ ਜਿਹੜੇ ਬੁਲੰਦ ਕਰਦੇ ਨੇ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ, ਜਵਾਨੀ ਕਿਸਾਨੀ ਬਚਾਉਣ ਦੀ ਗੱਲ ਕਰਦੇ ਨੇ, ਨਸ਼ਿਆਂ ਦੇ ਵਿਰੋਧ ਕਰਦੇ ਨੇ ਜਿਹੜੇ, ਉਹਨਾਂ ਦੇ ਚੈਨਲ ਇੱਕਦਮ ਬੰਦ ਕਰ ਦਿੱਤੇ ਜਾਂਦੇ ਨੇ ਵੀ ਇਹ ਆਪਦੇ ਹੱਕ ਮੰਗਦੇ ਨੇ।
ਜੀ ਜੀ ਹੂੰ ਹੂੰ ਹੂੰ
ਦੂਸਰੇ ਪਾਸੇ ਜਿਹੜੇ ਬਲੌਗਰ ਨੇ, ਜਿਹੜੇ ਅਸ਼ਲੀਲਤਾ ਲੱਚਰਤਾ ਫੈਲਾ ਰਹੇ ਨੇ, ਉਹਨਾਂ ਦੇ ਧੜਾ ਧੜ ਚੱਲੇ ਜਾ ਰਹੇ ਨੇ। ਉਹਨਾਂ ਦਾ ਕੋਈ ਪੇਜ ਬੰਦ ਨਹੀਂ, ਉਹਨਾਂ ਦਾ ਕੋਈ ਅਕਾਊਂਟ ਬੰਦ ਨਹੀਂ, ਉਹਨਾਂ ਦਾ ਕੋਈ ਚੈਨਲ ਬੰਦ ਨਹੀਂ।
ਹੂੰ
ਇਹਦਾ ਮਤਲਬ ਵੀ ਸਰਕਾਰ ਇਹ ਸਾਨੂੰ ਜਾਣਬੁੱਝ ਕੇ ਇਸ ਮਾਮਲੇ ਵੱਲ ਧੱਕ ਰਹੀ ਆ। ਇਹ ਸਰਕਾਰ ਦਾ ਹੱਥ ਆ, ਜੇ ਉਹਨਾਂ ਦਾ ਲੱਚਰਤਾ ਵਾਲਿਆਂ ਦੇ, ਅਸ਼ਲੀਲਤਾ ਫੈਲਾਉਣ ਵਾਲਿਆਂ 'ਤੇ ਸ਼ਿਕੰਜਾ ਕਸੇ, ਉਹਨਾਂ ਦੇ ਚੈਨਲ ਬੰਦ ਕਰੇ, ਇਹਨਾਂ ਦੀ ਕੀ ਤਾਕਤ ਆ ਵੀ ਉਹ ਇੱਥੇ ਨੰਗੇਜ ਦਾ ਅਸ਼ਲੀਲਤਾ ਫੈਲਾਉਣ?
ਲੱਗਦਾ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਪੰਜਾਬ ਦੇ ਲਈ।
ਇਹ ਨੈਰੇਟਿਵ ਸੇ ਦੇਖੋ ਪੰਜਾਬ ਨੂੰ ਜਿਹੜਾ ਹਰ ਪਾਸਿਓਂ ਮਾਰ ਪੈ ਰਹੀ ਆ, ਕਦੇ ਤਾਂ ਨਸ਼ਿਆਂ ਦਾ ਹੜ੍ਹ ਚੱਲ ਰਿਹਾ, ਸਾਡੀ ਨੌਜਵਾਨੀ ਜਿਹੜੀ ਨਸ਼ਿਆਂ ਦੇ ਵਿੱਚ ਇਹਨਾਂ ਨੇ ਵਾੜਤੀ।
ਹੂੰ ਬਿਲਕੁਲ। ਹੂੰ
ਦੂਸਰਾ ਇਹਨਾਂ ਨੇ ਗੈਂਗਸਟਰ ਕਹਿ ਕਹਿ ਕੇ ਜਿਹੜੇ ਨੌਜਵਾਨਾਂ ਨੂੰ ਝੂਠੇ ਬਣਾ ਬਣਾ ਕੇ ਮੁਕਾਬਲੇ ਐਨਕਾਊਂਟਰ ਕੀਤਾ ਜਾ ਰਿਹਾ ਕਿ ਲੱਤ ਦੇ ਵਿੱਚ ਗੋਲੀ ਮਾਰੀ ਜਾ ਰਹੀ ਆ, ਨਜਾਇਜ਼ ਪਰਚੇ ਪਾਏ ਜਾ ਰਹੇ ਨੇ।
ਐਨਕਾਊਂਟਰ ਕੀਤੇ।
ਤੀਜਾ ਹੁਣ ਇਹ ਜਿਹੜਾ ਲੱਚਰਤਾ ਦਾ ਚੱਲ ਪਿਆ ਕੰਮ, ਅਸ਼ਲੀਲਤਾ ਦਾ, ਇਹਦੇ ਵਿੱਚ ਸਾਡੀ ਨੌਜਵਾਨੀ ਧੱਕਤੀ।
ਹੂੰ ਹੂੰ
ਅੱਜ ਹਰੇਕ ਬੱਚੇ ਕੋਲੇ ਜਿਹੜਾ ਹੈਗਾ ਇਹ ਮੋਬਾਇਲ ਉਹਨਾਂ ਨੂੰ ਪਹੁੰਚ ਗਿਆ। ਜਿਹੜੀ ਸਰਕਾਰ ਦੀ ਮਨਸਾ ਉਹ ਕਾਮਯਾਬ ਹੋ ਗਈ, ਇਹਨਾਂ ਚੀਜ਼ਾਂ ਨੂੰ ਜਿਹੜੀ ਹੈਗੀ ਆਪਣੇ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਕਾਮਯਾਬ ਹੋ ਗਿਆ, ਮਕਸਦ ਕਾਮਯਾਬ ਹੋਈ ਵੀ ਇਹਨਾਂ ਨੂੰ ਕਿਵੇਂ ਅਸੀਂ ਬਰਬਾਦ ਕਰਨਾ ਪੰਜਾਬ ਨੂੰ। ਅੱਜ ਸਕੂਲਾਂ ਦੇ ਵਿੱਚ ਪਹਿਲਾਂ ਪੜ੍ਹਾਈ ਹੁੰਦੀ ਸੀਗੀ, ਕਿਤਾਬਾਂ ਬਲੈਕ ਬੋਰਡਾਂ 'ਤੇ ਲਿਖੇ ਜਾਂਦੇ ਤੇ ਕਿਤਾਬਾਂ ਦੇ ਵਿੱਚ ਕਾਪੀਆਂ ਦੇ ਵਿੱਚ ਲਿਖਤੇ।
ਜੀ ਜੀ ਹੂੰ ਹੂੰ
ਹੁਣ ਹਰੇਕ ਸਕੂਲ ਦੇ ਵਿੱਚ ਚਲੇ ਜਾਓ, ਉਹਨਾਂ ਨੂੰ ਬੱਚਿਆਂ ਨੂੰ ਜਿਹੜੇ ਕਹਿੰਦੇ ਨੇ ਅਸੀਂ ਆਨਲਾਈਨ ਪੜ੍ਹਾਵਾਂਗੇ ਜੀ, ਇਹਨਾਂ ਨੂੰ ਮੋਬਾਇਲ ਲੈ ਕੇ ਦਿਓ।
ਬਿਲਕੁਲ ਬਿਲਕੁਲ।
ਹਰੇਕ ਬੱਚੇ ਦੇ ਬੱਚੀ ਦੇ ਹੱਥ ਦੇ ਵਿੱਚ ਉਹ ਮੋਬਾਇਲ ਆ, ਘੰਟਾ ਦੋ ਘੰਟਾ ਪੜ੍ਹਾਉਂਦੇ ਨੇ, ਖਬਰ ਹੀ ਨਹੀਂ, ਬਾਕੀ ਤਾਂ ਸਮਾਂ ਉਹਨਾਂ ਕੋਲ ਹੀ ਹੈ ਜਿਹੜਾ ਕੁਛ ਮਰਜ਼ੀ ਦੇਖਣ।
ਹੂੰ ਹੂੰ
ਇੱਕ ਸਾਨੂੰ ਨੈਰੇਟਿਵ ਸਿਰਜ ਕੇ ਸਾਨੂੰ ਜਿਹੜਾ ਹੈਗਾ ਅਸ਼ਲੀਲਤਾ ਵੱਲ ਸਾਡੇ ਪੰਜਾਬ ਨੂੰ ਧੱਕਤਾ।
ਦੇਖੋ, ਪੰਜਾਬ ਦੇ ਜਿਹੜੇ ਲੋਕ ਨੇ ਉਹ ਕਿਸੇ ਧਰਮ ਦੇ ਨੇ, ਚਾਹੇ ਉਹ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਕੋਈ ਜਿਹੜੇ ਪੰਜਾਬੀ ਉਹ ਗੈਰਤਮੰਦ ਲੋਕ ਨੇ, ਉਹ ਅਣਖੀ ਲੋਕ ਨੇ, ਅਣਖ ਦੀ ਖਾਤਰ ਕੁਛ ਵੀ ਕਰ ਸਕਦੇ ਨੇ।
ਹੂੰ ਬਿਲਕੁਲ, ਹੂੰ ਬਿਲਕੁਲ,
ਪੰਜਾਬ ਦੇ ਵਿੱਚ ਉਸ ਨੇ ਜਿਹੜਾ ਹੈ ਗੰਦ ਫੈਲਾਇਆ, ਉਹਨੂੰ ਭਾਈ ਅੰਮ੍ਰਿਤਪਾਲ ਸਿੰਘ ਨੇ ਸਮਝਾਇਆ ਵੀ, ਉਹਦੀ ਪੈਸਿਆਂ ਦੀ ਮਦਦ ਵੀ ਕੀਤੀ, ਨਾ ਸਮਝੀ, ਫਿਰ ਉਹਨਾਂ ਨੂੰ ਉਹਦਾ ਕਤਲ ਕਰਨਾ ਪਿਆ।
ਹੂੰ ਹੂੰ
ਇਹ ਕਤਲ ਦੀ ਵਜ੍ਹਾ ਸਿਰਫ ਪੰਜਾਬ ਦੀ ਜਨਰੇਸ਼ਨ ਨੂੰ ਬਚਾਉਣ ਵਾਸਤੇ ਤੇ ਜਿਹੜੀ ਲੱਚਰਤਾ ਉਹਨੂੰ ਬੰਦ ਕਰਨ ਵਾਸਤੇ ਇਹ ਕਤਲ ਹੋਇਆ।
ਬਾਬਾ ਜੀ, ਲੱਗਦਾ ਹੈ ਵੀ ਇਸ ਨਾਲ ਲੱਚਰਤਾ ਘਟੇਗੀ? ਕਿਉਂਕਿ ਕੱਲੀ ਕਮਲ ਨਹੀਂ, ਇੱਥੇ ਹੋਰ ਬਹੁਤ ਜ਼ਿਆਦਾ ਯੂਟਿਊਬਰ ਨੇ, ਕੁੜੀਆਂ ਨੇ, ਮੁੰਡੇ ਨੇ, ਜਿਹੜੇ ਲਗਾਤਾਰ ਅਜਿਹਾ ਕੰਟੈਂਟ ਪਰੋਸ ਰਹੇ ਨੇ ਔਰ ਉਹਨਾਂ ਦਾ ਕਹਿਣਾ ਹੈ ਵੀ ਅਸੀਂ ਪਹਿਲਾਂ ਸਹੀ ਕੰਟੈਂਟ ਬਣਾਉਂਦੇ ਸੀ, ਸਾਡਾ ਕੋਈ ਵਿਊ ਨਹੀਂ ਆਇਆ, ਸਾਨੂੰ ਕਦੇ ਪੈਸੇ ਨਹੀਂ ਆਏ। ਜੇ ਅਸੀਂ ਦੂਜਾ ਕਹਿ ਲਈਏ ਡਬਲ ਮੀਨਿੰਗ ਕੰਟੈਂਟ ਬਣਾਇਆ ਤਾਂ ਸਾਡੇ ਕੋਲ ਪੈਸੇ ਵੀ ਆਏ, ਸਾਡੀ ਵਿਊਅਰਸ਼ਿਪ ਵੀ ਵਧੀ।
ਇੱਥੇ ਤੱਕ ਹੀ ਸਾਡੀ ਸੋਚ ਖੜ ਗਈ, ਵਿਊਆਂ ਤੱਕ, ਪੈਸੇ ਤੱਕ।
ਹੂੰ
ਅੱਜ ਤੋਂ 10 ਸਾਲ ਪਹਿਲਾਂ ਇਹ ਚੈਨਲ ਨਹੀਂ ਸੀ,
ਹੂੰ
ਉਦੋਂ ਕਿਹੜਾ ਲੋਕ ਭੁੱਖੇ ਮਰਦੇ ਸੀ, ਉਦੋਂ ਲੋਕਾਂ ਦੇ ਪਰਿਵਾਰ ਨਹੀਂ ਸੀ ਚੱਲਦੇ।
ਹੂੰ
ਜਾਂ ਜਿੰਨੇ ਅੱਜ ਤਕਰੀਬਨ ਆਪਾਂ 20% ਕਹਿ ਲਈਏ, 20% ਲੋਕਾਂ ਦੇ ਚੈਨਲ ਬਣੇ ਨੇ, 80 ਜਿਹੜੇ ਪਰਸੈਂਟ ਨੇ ਲੋਕ ਉਹ ਤਾਂ ਬਿਨਾਂ ਚੈਨਲਾਂ ਤੋਂ ਨੇ, ਉਹਨਾਂ ਦਾ ਘਰ ਚੱਲਦਾ, ਉਹ ਤਾਂ ਕਮਾਈ ਕਰਦੇ ਨੇ, ਰੋਟੀ ਤਾਂ ਉਹ ਵੀ ਖਾਂਦੇ ਨੇ।
ਹੂੰ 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 ਨਹੀਂ, ਜੱਟ ਬਾਬਾ ਰਿਕਾਰਡਸ ਵਾਲੇ ਕਹਿ ਰਹੇ ਨੇ ਵੀ ਇਸ ਤੋਂ ਪਹਿਲਾਂ ਅਸੀਂ ਬੜਾ ਔਖਾ ਆਪਣਾ ਘਰ ਬਾਹਰ ਚਲਾਉਂਦੇ ਸੀ, ਬੜਾ ਔਖਾ ਰੋਟੀ ਪਾਣੀ ਚੱਲਦਾ ਸੀ, ਪਰ ਜਦੋਂ ਦੇ ਸਾਡੇ ਚੈਨਲ ਚੱਲੇ ਅਸੀਂ ਤਾਂ ਸੁਖੀ ਜ਼ਿੰਦਗੀ ਜੀ ਰਹੇ ਹਾਂ, ਵਧੀਆ ਰੋਟੀ ਖਾ ਰਹੇ ਹਾਂ।
ਉਹ ਬਸ ਇਹੀ ਗੱਲ ਦੇਖੋ, ਜਿਹੜਾ ਕੋਈ ਕਮਾਈ ਸਾਰੇ ਪਾਸੇ, ਕਿਉਂ ਕਮਾਈ ਨਹੀਂ ਹੈਗੀ ਚੈਨਲਾਂ, ਜਿਹੜੇ ਕੋਈ ਚੰਗੀ ਸੇਧ ਕਿਸੇ ਨੂੰ ਦੇਖਣ ਨੂੰ ਮਿਲੂਗੀ, ਚੰਗਾ ਸਬਕ ਮਿਲੂਗਾ, ਸਾਰਾ ਕੁਝ ਦੇਖਦੇ ਨੇ।
ਹੂੰ
ਬਹੁਤ ਸਾਰੇ ਚੈਨਲ ਬਣੇ ਹੋਏ ਨੇ। ਹੁਣ ਤੁਹਾਡਾ ਚੈਨਲ ਆ, ਤੁਹਾਡੇ ਕਿੰਨੇ ਫੋਲੋਵਰ ਨੇ, ਕਿੰਨੇ ਆ ਤੁਹਾਡੇ?
ਹੂੰ ਹੂੰ ਸਾਡੇ ਹੈਗੇ ਜੀ YouTube ਦੇ ਲਾ ਲਓ ਵੀ 2-2.5 ਮਿਲੀਅਨ ਹੋਣਗੇ, ਤੇ ਜੇ Facebook ਦੀ ਗੱਲ ਕਰਦੇ ਆ ਵੀ ਮਿਲੀਅਨ ਪਲੱਸ ਨੇ।
ਫਿਰ ਜਦੋਂ ਇਹਨੇ ਮਿਲੀਅਨ ਦੇ ਨੇ ਤੁਹਾਡੇ ਫੋਲੋਵਰ, ਫਿਰ ਤੁਹਾਡੀ ਵੀਡੀਓ ਕਿੰਨੀ ਚੱਲਦੀ ਆ, ਕਿੰਨੀ ਕਮਾਈ ਹੁੰਦੀ ਆ ਤੁਹਾਨੂੰ?
ਹੂੰ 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 ਹੂੰ
ਤੁਸੀਂ ਕੋਈ ਲੱਚਰਤਾ ਨਹੀਂ ਫੈਲਾਉਂਦੇ, ਕੋਈ ਅਸ਼ਲੀਲਤਾ ਨਹੀਂ ਫੈਲਾਉਂਦੇ। ਇਸੇ ਕੰਮ 'ਤੇ ਆਉਣਾ ਚਾਹੀਦਾ ਫਿਰ ਲੋਕਾਂ ਨੂੰ, ਇੱਧਰ ਸਿੱਧੇ ਰਾਹ ਵਾਲੇ ਆਉਣਾ ਚਾਹੀਦਾ, ਸਿੱਧੇ ਵਾਲੀ ਤਾਂ ਗੱਲ ਨਹੀਂ ਕਰਨੀ।
ਹੂੰ ਸਿੱਧਾ ਰਾਹ ਔਖਾ ਹੈ ਨਾ ਥੋੜਾ।
ਫਿਰ ਹੁਣ ਇਹ ਤਾਂ ਐਂ ਕਹਿੰਦੇ ਨੇ ਵੀ ਕਮਾਈ ਆਵੇ।
ਹੂੰ
ਦੇਖੋ, ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਬੇਸ਼ਰਮ ਲੋਕ ਨੇ, ਜਿਹੜੇ ਧੀਆਂ ਭੈਣਾਂ ਦਾ ਪੈਸਾ ਖਾਂਦੇ ਨੇ, ਗੰਦਗੀ ਦਾ ਪੈਸਾ ਖਾਣ ਨਾਲੋਂ ਅੱਜ ਉਹ ਐਸੀ ਦੀ ਜ਼ਿੰਦਗੀ ਜੀਂਦੇ ਨੇ ਜਿਹੜੇ ਕਰ ਰਹੇ ਨੇ ਇੱਥੇ।
ਹੂੰ ਹੂੰ
ਉਹਨਾਂ ਦਾ ਵਿਆਹ ਹੋ ਗਿਆ, ਉਹਨਾਂ ਦੇ ਬੱਚੇ ਹੋ ਗਏ। ਜਦੋਂ ਉਹ ਇਹ ਚੀਜ਼ਾਂ ਉਹ ਕਰਨਗੇ, ਫਿਰ ਉਹ ਉਹਨਾਂ ਨੂੰ ਪਛਤਾਉਣਾ ਪਊਗਾ ਇਹ ਗੱਲ ਚੀਜ਼ ਦਾ।
ਹੂੰ
ਇਸ ਕਰਕੇ ਨਾ ਤਾਂ ਹੁਣ ਮਹਿਰੋਂ ਤੇ ਉਹਦੇ ਸਾਥੀਆਂ ਦਾ ਉਹਦੇ ਨਾਲ ਕੋਈ ਜ਼ਮੀਨ ਦਾ ਰੌਲਾ ਸੀ, ਨਾ ਕੋਈ ਪੈਸੇ ਦਾ ਲੈਣ ਦੇਣ ਸੀ।
ਬਿਲਕੁਲ,
ਗੱਲ ਤਾਂ ਸਿਰਫ ਪੰਜਾਬ ਬਚਾਉਣ ਦੀ ਸੀ, ਸਮਾਜ ਨੂੰ ਬਚਾਉਣ ਦੀ ਸੀ।
ਕੀ ਕਤਲ ਕਰਨਾ ਸਹੀ ਸੀ? ਸ਼ਾਇਦ ਕਹਿੰਦੇ ਜੇ ਸਮਝਾ ਲੈਂਦੇ, ਕੋਈ ਲੱਤ ਬਾਹੀਂ ਤੋੜ ਦਿੰਦੇ, ਕੋਈ ਹੋਰ ਗੱਲਬਾਤ ਦੇ ਨਾਲ ਮਸਲਾ ਹੱਲ ਕਰ ਲੈਂਦੇ, ਕਿ ਕਤਲ ਕਰਨਾ ਸਹੀ ਸੀ, ਉਹ ਵੀ ਕੁੜੀ ਦਾ? ਕਿਉਂਕਿ ਹਰਜੀਤ ਸਿੰਘ ਰਸੂਲਪੁਰ ਕਹਿੰਦੇ ਨੇ ਵੀ ਸਾਡੇ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਵੀ ਕੁੜੀਆਂ ਦੀ, ਗਰੀਬ ਦੀ, ਗਊ ਦੀ ਰੱਖਿਆ ਕਰਨੀ ਹੈ, ਤੇ ਇੱਥੇ ਆਪਾਂ ਕਤਲ ਕਰਤਾ।
ਮੈਂ ਉਸ ਰਸੂਲਪੁਰੀ ਨੂੰ ਪੁੱਛਣਾ ਚਾਹੁੰਦਾ ਜਾਂ ਹੋਰ ਜਿਹੜੇ ਗੱਲਾਂ ਕਰਦੇ ਨੇ ਵੀ ਸਮਝਾ ਲੈਂਦੇ, ਤੇ ਸਮਝਾਈ ਤਾਂ ਸੀਗੀ, ਸਮਝੀ ਨਹੀਂ।
ਹੂੰ
ਦੂਸਰਾ ਨੰਬਰ, ਜਿਹੜਾ ਕੋਈ ਅੱਤ ਚੱਕ ਲੈਂਦਾ ਉਹਨੂੰ ਕਹਿੰਦੇ ਨੇ ਅੱਤਵਾਦੀ।
ਹੂੰ
ਇਹਨੇ ਹੁਣ ਅੱਤ ਚੱਕ ਰੱਖੀ ਸੀ ਸਮਾਜ ਨੂੰ ਗੰਧਲਾ ਕਰਨ ਵਾਸਤੇ, ਸਮਾਜ ਦੇ ਨੌਜਵਾਨਾਂ ਨੂੰ ਜਿਹੜਾ ਹੈਗਾ ਉਹ ਪੁੱਠੇ ਰਾਹ ਕਰਾਹੇ ਪਾਉਣ ਵਾਸਤੇ।
ਹੂੰ
ਦੂਸਰਾ ਨੰਬਰ ਇਹ ਕਹਿੰਦੇ ਨੇ ਵੀ ਸਿੱਖਾਂ ਦੇ ਵਿੱਚ ਰਵਾਇਤ ਨਹੀਂ ਹੈ। ਕੱਲ੍ਹ ਨੂੰ ਤਾਂ ਉਹ ਕਹੂਗਾ ਵੀ ਇੰਦਰਾ ਗਾਂਧੀ ਕਿਉਂ ਮਾਰਤੀ, ਉਹ ਕੌਣ ਸੀ, ਉਹ ਵੀ ਇਸਤਰੀ ਸੀ ਨਾ।
ਹੂੰ
ਕੱਲ੍ਹ ਨੂੰ ਫਿਰ ਬੇਅੰਤ ਸਿੰਘ, ਸਤਵੰਤ ਸਿੰਘ ਤੇ ਵੀ ਉਹ ਉਂਗਲ ਚੱਕਣਗੇ। ਇਹ ਨਹੀਂ ਹੈ ਜਿਹਨੇ ਅੱਤਵਾਦੀ ਜਿਹਨੇ ਅੱਤ ਚੱਕ ਲਈ, ਜਿਹੜਾ ਜ਼ਾਲਮ ਬਣ ਗਿਆ ਕਿਸੇ ਤਰੀਕੇ ਨਾਲ, ਚਾਹੇ ਉਹ ਸਾਡੀ ਜਨਰੇਸ਼ਨ ਨੂੰ ਖਤਮ ਕਰਨਾ ਚਾਹੁੰਦਾ, ਪੁੱਠੇ ਰਾਹ ਪਾਉਣਾ ਚਾਹੁੰਦਾ, ਚਾਹੇ ਉਹ ਸਾਡੇ ਧਾਰਮਿਕ ਸਥਾਨਾਂ 'ਤੇ ਅਟੈਕ ਕਰਾਵੇ, ਜਿਹੜਾ ਕੋਈ ਜ਼ਾਲਮ ਹੋ ਗਿਆ ਉਹਨੂੰ ਫਿਰ ਜਿਹੜਾ ਸੋਧਾ ਲੱਗਦਾ ਹੀ ਲੱਗਦਾ।
ਹੂੰ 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 ਹੂੰ
ਇਸ ਕਰਕੇ ਤੁਕਾਂ ਇਹ ਲੋਕ ਗੈਰਤਮੰਦ ਨੇ, ਇਹਨਾਂ ਦੀ ਗੈਰਤ ਮਰੀ ਹੋਈ ਆ, ਇਹ ਬੇਸ਼ਰਮ ਲੋਕ ਨੇ, ਤਾਂ ਹੀ ਉਹਨਾਂ ਦਾ ਸਾਥ ਦੇ ਰਹੇ ਨੇ।
ਹੂੰ ਹੂੰ
ਇਹ ਆਪ ਬਲਾਤਕਾਰੀ ਹੈ, ਕਿਸੇ ਨੂੰ ਕੀ ਸੇਧ ਦੇ ਸਕਦਾ? ਨਰਿੰਦਰ ਕੌਰ ਦਾ ਇਹਨੇ ਬਲਾਤਕਾਰ ਕਰਿਆ, FIR ਇਹਦੇ ਦਰਜ ਆ ਗਈ, ਇਹ ਕਿਵੇਂ ਬੋਲ ਸਕਦਾ?
ਜੀ। ਹੂੰ ਨਹੀਂ ਹੈ ਤਾਂ ਤੁਹਾਡੇ ਜਥੇਬੰਦੀਆਂ ਦੇ ਨੇ, ਹੈ ਤਾਂ ਨਿਹੰਗ ਸਿੰਘ ਹੀ ਨੇ।
ਸਾਡਾ ਕੋਈ ਜਥੇਬੰਦੀ ਕਿਸੇ ਦਾ ਲਿੰਕ ਨਹੀਂ ਹੈ। ਕਿਹੜਾ ਉਹ ਦੱਸੇ ਵੀ ਕਿਹੜੇ ਦਲ ਨਾਲ ਸੰਬੰਧਿਤ ਆ, ਉਹ ਦੱਸੇ, ਸੋਸ਼ਲ ਮੀਡੀਆ ਦੱਸੇ, ਫਿਰ ਅਸੀਂ ਪੁੱਛ ਲਾਂਗੇ ਉਹਨਾਂ ਨੂੰ ਵੀ ਕਿਹੜੇ ਉਹਨਾਂ ਦਲਾਂ ਦੇ ਮੁਖੀਆਂ ਨੂੰ ਕਰਾਂਗੇ ਸਵਾਲ ਵੀ ਆ ਤੁਹਾਡਾ ਨਿਹੰਗ ਸਿੰਘ ਆ, ਕਿਹੜੇ ਦਲ ਦਾ?
ਹੂੰ ਹੂੰ
ਬਿਲਕੁਲ ਕਿਸੇ ਦਲ ਦਾ ਨਹੀਂ ਹੈਗਾ ਉਹ।
ਨਹੀਂ ਕਦੇ ਤੁਹਾਡੀ ਗੱਲ ਨਹੀਂ ਹੋਈ, ਕਦੇ ਪਰਸਨਲ ਗੱਲ ਨਹੀਂ ਹੋਈ ਵੀ ਤੁਸੀਂ ਕਿਹੜੇ ਜਥੇਬੰਦੀ, ਕਿਹੜੀ ਪਰੰਪਰਾ ਦੇ ਨਾਲ ਜੁੜੇ ਹੋਏ ਹੋ?
ਸਾਨੂੰ ਪਤਾ ਹੀ ਆ ਵੀ ਕਿਹੜੇ ਜਿਹੜੇ ਜਿਹੜੇ ਜਥੇਬੰਦੀਆਂ ਨਾਲ ਜੁੜੇ ਹੋਏ ਨੇ, ਜਿਹੜੇ ਦਲਾਂ ਪੰਥਾਂ ਸਿੰਘ, ਸਾਨੂੰ ਉਹਨਾਂ ਬਾਰੇ ਪਤਾ।
ਹੂੰ
ਜਿਹੜੇ ਜਥੇਬੰਦੀਆਂ ਦੇ ਸਿੰਘ ਨੇ ਉਹ ਕਿਤੇ ਗੰਦਗੀ ਨੂੰ ਪ੍ਰਮੋਟ ਕਰਦੇ ਨੇ?
ਇਹ ਕਹਿੰਦੇ ਮੈਂ ਸਿੱਖ ਕੌਮ ਵੱਲੋਂ ਜਾ ਕੇ ਅਯੋਧਿਆ ਦੇ ਵਿੱਚ ਲੰਗਰ ਲਾਇਆ ਸੀ।
ਕਿਸੇ ਕੌਮ ਵੱਲੋਂ ਨਹੀਂ ਗਿਆ, ਲੋਕ ਤਾਂ ਇਹਨੂੰ ਜੁੱਤੀਆਂ ਮਾਰਦੇ ਨੇ। ਇਹ ਤਾਂ RSS ਤੇ BJP ਦਾ ਇਹ ਦਲਾਲ ਆ,
ਹੂੰ ਹੂੰ
ਤਾਂ ਹੀ ਤਾਂ ਇਹਨੂੰ ਪੁਲਿਸ ਨਹੀਂ ਫੜਦੀ। ਇਹ ਤੇ ਰੇਪ ਦਾ ਕੇਸ ਆ, ਇਹ ਦਲਾਲੀ ਕਰਦਾ, ਇਹ ਕਈ ਕਈ ਦਿਨ ਨਹਾਉਂਦਾ ਤਾਂ ਹੈ ਨਹੀਂ।
ਹੂੰ ਹੂੰ
ਇਹ ਸਿੱਖ ਕਿੱਥੋਂ ਹੋ ਗਿਆ? ਇਹ ਨਿਹੰਗ ਸਿੰਘ ਵਾਲਾ ਤਾਂ ਬਾਣਾ ਸਾਨੂੰ ਬਦਨਾਮ ਕਰਨ ਵਾਸਤੇ ਪਾਇਆ ਹੋਇਆ ਇਸਨੇ। ਇਹ ਬਲਾਤਕਾਰੀ ਬੰਦਾ, ਇਹਨੂੰ ਸਿੱਖ ਕਈ ਕਹਿੰਦੇ ਨੇ ਇਹ ਸਿੱਖ ਬੁੱਧੀਜੀਵੀ ਆ, ਉਹ ਇਹ ਤਾਂ ਮੰਦ ਬੁੱਧੀ ਆ, ਇਹਦੇ ਪੱਲੇ ਦਲੇ ਕੱਖ ਨਹੀਂ ਹੈਗਾ।
ਹੂੰ
ਤੇ ਇਹਦੀਆਂ ਗੱਲਾਂ ਤੁਸੀਂ ਜ਼ਿਆਦਾ, ਮੈਂ ਸਾਰੇ ਚੈਨਲਾਂ ਨੂੰ ਕਹਿਣਾ, ਇਸ ਮੂਰਖ ਬੰਦੇ ਨੂੰ ਨਾ ਬੁਲਾਇਆ ਕਰੋ, ਨਾ ਇਹੋ ਜਿਹੇ ਬੰਦਿਆਂ ਨੂੰ ਪ੍ਰਮੋਟ ਕਰਿਆ ਕਰੋ।
ਹੂੰ ਹੂੰ
ਇਹ ਸਾਡੇ ਸਿੱਖ ਧਰਮ ਨੂੰ ਬਦਨਾਮ ਕਰ ਰਹੇ ਨੇ, ਸਿੱਖੀ ਨੂੰ ਕਲੰਕਿਤ ਨੇ। ਬਾਕੀ ਜਿਹੜਾ ਨਿਰਣਾ ਜਦੋਂ ਇਹ ਬੋਲਦੇ ਨੇ, ਲੋਕ ਕਰਦੇ ਨੇ ਕਮੈਂਟਾਂ ਦੇ ਵਿੱਚ, ਉਹ ਦੱਸ ਦਿੰਦੇ ਨੇ ਵੀ ਕਿੱਥੇ ਖੜੇ ਨੇ, ਕੀ ਇਹਨਾਂ ਦੀ ਵੈਲਿਊ ਆ।
ਹੂੰ ਉਹਨਾਂ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨਿਹੰਗ ਬਾਣੇ ਦੇ ਵਿੱਚ ਇੱਕ ਗੈਂਗਸਟਰ ਸੀ।
ਗੈਂਗਸਟਰ ਤਾਂ ਇਹ ਆ ਜਿਹੜਾ ਬਲਾਤਕਾਰ ਕਰਦਾ, ਉਹਨੇ ਬਲਾਤਕਾਰ ਤਾਂ ਨਹੀਂ ਕਰਿਆ, ਉਹਨੇ ਧੀਆਂ ਭੈਣਾਂ ਦੀ ਇੱਜ਼ਤ ਬਚਾਈ ਆ। ਕਿੰਨੇ ਥਾਵਾਂ ਤੇ ਗਿਆ ਉਹ, ਕਿੰਨੇ ਜਗ੍ਹਾ ਤੇ ਗਿਆ ਉਹ, ਜਿਹਦਾ ਸਾਥ ਦਿੱਤਾ ਉਹਨੇ ਠੋਕ ਕੇ ਖੜਾ ਨਾਲ।
ਹੂੰ
ਤੇ ਇਹ ਕਿਹਦੇ ਕੋਲੇ ਗਿਆ ਦੱਸੇ ਤਾਂ? ਇਹ ਤਾਂ ਉਲਟਾ ਧੀਆਂ ਭੈਣਾਂ ਦਾ ਬਲਾਤਕਾਰ ਕਰਦਾ। ਅੱਜ ਸੋਸ਼ਲ ਮੀਡੀਆ ਤੇ ਕਿੰਨੀਆਂ ਜਿਹੜੀਆਂ ਹੈਗੀਆਂ ਇਹਦੀਆਂ ਫੋਟੋਆਂ ਜਿਹੜੀਆਂ ਉਹ ਵਾਇਰਲ ਹੋ ਰਹੀਆਂ ਨੇ। ਇਹ ਤਾਂ ਸਿੱਖੀ ਦੇ ਸਰੂਪ ਦੇ ਵਿੱਚ ਇੱਕ ਗਧਾ ਲੁਕਿਆ ਹੋਇਆ, ਗਧੇ ਤੇ ਖੱਲ ਪਾ ਰੱਖੀ ਆ ਸ਼ੇਰ ਦੀ।
ਹੂੰ
ਇਹ ਗਧਾ ਗਾ, ਸ਼ੇਰ ਦੀ ਖੱਲ ਪਾ ਰੱਖੀ ਆ ਇਸਨੇ। ਇਹ ਬੰਦਾ ਨਹੀਂ ਹੈਗਾ, ਇਹ ਤਾਂ ਇੱਕ ਦਲਾਲ ਬਣਾ ਕਰਦਾ।
ਦੂਜੇ ਪਾਸੇ ਬਾਲੀਵੁੱਡ ਸਟਾਰ ਮਿੱਕਾ ਸਿੰਘ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਇਹ ਬਿਲਕੁਲ ਗਲਤ ਹੈ, ਇਹ ਜੋ ਕਮਲ ਕੌਰ ਦੇ ਨਾਲ ਹੋਇਆ ਪੰਜਾਬ ਦੇ ਵਿੱਚ। ਫਿਰ ਤਾਂ ਕਹਿੰਦੇ ਵੱਡੀਆਂ ਵੱਡੀਆਂ ਫਿਲਮਾਂ ਬਣਦੀਆਂ ਨੇ, ਉਸ ਦੇ ਵਿੱਚ ਵੀ ਗਾਣਿਆਂ ਦੇ ਵਿੱਚ ਜਿਹੜਾ ਲੜਕੀਆਂ ਨੱਚਦੀਆਂ ਨੇ ਜਾਂ ਹੋਰ ਪੰਜਾਬੀ ਗਾਣੇ ਦੇ ਵਿੱਚ ਲੜਕੀਆਂ ਨੱਚਦੀਆਂ ਨੇ, ਫਿਰ ਤਾਂ ਕਹਿੰਦੇ ਸਾਰਾ ਕੁਝ ਹੀ ਬੰਦ ਕਰਾ ਦਿਓ।
ਜਿਹਦੇ ਆਪਦੇ ਉੱਤੇ ਇਲਜ਼ਾਮ ਇਹ ਲੱਗੇ ਹੋਣ, ਜਿਹਦੇ ਉੱਤੇ ਪਰਚੇ ਦਰਜ ਹੋਣ, ਉਹ ਤਾਂ ਇਸ ਗੱਲ ਬਾਰੇ ਇਹ ਬੋਲਣਾ ਨਹੀਂ ਚਾਹੀਦਾ। ਉਹ ਤੇ ਆਪ ਦਰਜ ਨੇ ਪਰਚੇ, ਉਹਨੇ ਆਪ ਲੱਚਰਤਾ ਫੈਲਾਈ ਹੋਈ ਆ।
ਹੂੰ
ਦੇਖੋ, ਜਿਹਦਾ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਜਿਹਦੀ ਅਣਖ ਮਰ ਗਈ, ਗੈਰਤ ਮਰ ਗਈ, ਇਹ ਗੈਰਤਮੰਦ ਲੋਕ ਨੇ, ਇਹਨਾਂ ਦੀ ਅਣਖ ਮਰੀ ਹੋਈ ਆ। ਇਹ ਬੇਸ਼ਰਮ ਲੋਕ ਨੇ ਜਿਹੜੇ ਸਮਾਜ ਨੂੰ ਗੰਧਲਾਪਨ ਕਰ ਰਹੇ ਨੇ, ਜਿਹੜੇ ਲੱਚਰਤਾ ਵੱਲ ਸਾਨੂੰ ਧੱਕ ਰਹੇ ਨੇ, ਜਿਹੜੇ ਅਸ਼ਲੀਲਤਾ ਵੱਲ ਸਾਨੂੰ ਲਿਜਾ ਰਹੇ ਨੇ।
ਹੂੰ
ਚਾਹੇ ਬਾਲੀਵੁੱਡ ਦਾ ਸਟਾਰ ਆ, ਚਾਹੇ ਗਾਉਂਦਾ ਕੁਛ ਆ, ਚਾਹੇ ਇਹਨਾਂ ਦੀ ਵੱਸ ਦਾ ਕੰਮ ਨਹੀਂ ਰਿਹਾ ਹੁਣ। ਇਹਨਾਂ ਦੀ ਬੁੱਧੀ ਆ ਜਿਹੜੀ ਮੰਦ ਹੋ ਚੁੱਕੀ ਆ, ਤਾਂ ਹੀ ਇਹ ਲੱਚਰਤਾ ਵੱਲ ਸਾਨੂੰ ਲਿਜਾ ਰਹੇ ਨੇ। ਸਾਡਾ ਪੰਜਾਬ ਦਾ ਸੱਭਿਆਚਾਰ ਨਹੀਂ ਹੈ ਇਹ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਸਾਰਿਆਂ ਨੂੰ, ਜਿਹੜੇ ਉਹਦਾ ਪ੍ਰਮੋਟ ਕਰ ਰਹੇ ਨੇ, ਜਿਹੜਾ ਉਹਨਾਂ ਦਾ ਸਾਥ ਦੇ ਰਹੇ ਨੇ, ਉਸ ਬੀਬੀ ਦੀਆਂ ਜਿਹੜੀਆਂ ਮਾਰੀ ਆ, ਉਹਦੀਆਂ ਤੁਸੀਂ 10-20 ਮਿੰਟਾਂ ਦੀ ਵੀਡੀਓ ਇਕੱਠੀ ਕਰਕੇ ਪਰਿਵਾਰ ਦੇ ਵਿੱਚ ਦੇਖ ਲਿਓ, ਫਿਰ ਦੱਸਿਓ ਵੀ ਉਹ ਠੀਕ ਸੀ ਜਾਂ ਗਲਤ ਸੀ।
ਹੂੰ ਹੂੰ ਉਹ ਕਹਿੰਦੇ ਦੇਖਣਾ ਨਾ ਦੇਖਣਾ ਉਹ ਬੰਦੇ ਦੇ ਹੱਥ ਹੈ, ਜਿਹਨੂੰ ਨਹੀਂ ਸਹੀ ਲੱਗਦਾ ਉਹ ਨਾ ਵੇਖੇ, ਜਿਹਨੂੰ ਸਹੀ ਲੱਗਦਾ ਉਹ ਵੇਖੇ।
ਦੇਖੋ, ਜਿਹੜੀ ਚੀਜ਼ ਬਣ ਗਈ, ਹੁਣ ਬੱਚੇ ਬੱਚੀਆਂ ਨੇ, ਹੁਣ ਆਪਾਂ ਕੁਛ ਵੀ ਨਹੀਂ ਤੁਸੀਂ ਸੋਸ਼ਲ ਮੀਡੀਆ ਦੇਖ ਸਕਦੇ।
ਹੂੰ
ਜਦੋਂ ਸਾਹਮਣੇ ਆ ਗਿਆ ਬੱਚਾ ਆਟੋਮੈਟਿਕ ਦੇਖਦਾ। ਜਦੋਂ ਤੁਹਾਨੂੰ ਕਿਹਾ ਵੀ ਸਾਨੂੰ ਇਹ ਇੱਕ ਨੈਰੇਟਿਵ ਸਿਰਜਤਾ, ਸਾਡੇ ਸਕੂਲਾਂ ਦੇ ਵਿੱਚ ਬੱਚਿਆਂ ਤੱਕ ਪਹੁੰਚ ਗਿਆ ਮੋਬਾਈਲ, ਇਸੇ ਗੱਲ ਖਾਤਰ ਪਹੁੰਚਾਇਆ ਗਿਆ।
ਹੂੰ
ਇਹਦੀ ਸਰਕਾਰ ਜ਼ਿੰਮੇਦਾਰ ਹੈ ਸਿੱਧੇ ਤੌਰ ਤੇ।
ਹੂੰ
ਜਿਹੜੇ ਗੰਦਗੀ ਫੈਲਾਉਂਦੇ ਨੇ ਬਲਾਗਰ, ਉਹਨਾਂ ਤੇ ਬੈਨ ਹੋਣਾ ਚਾਹੀਦਾ। ਹੁਣ ਸਮਾਜ ਦੇ ਵਿੱਚ ਜੇ ਅਸੀਂ ਕਿਸੇ ਨੂੰ ਟੱਚ ਕਰ ਦਈਏ, ਜਦੀ ਉਹ 'ਤੇ ਇਲਜ਼ਾਮ ਲੱਗ ਜਾਂਦੇ ਨੇ, ਉਹਤੇ FIR ਦਰਜ ਹੋ ਜਾਂਦੀ ਆ, ਉਹਨੂੰ ਜੇਲ੍ਹ ਵੀ ਜਾਣਾ ਪੈਂਦਾ।
ਹੂੰ ਹੂੰ
ਇੱਥੇ ਤਾਂ ਸਰੇਆਮ ਨੰਗਾ ਜਿਸਮ ਦਿਖਾਇਆ ਜਾ ਰਿਹਾ, ਸਰੇਆਮ ਜਿਹੜਾ ਹੈਗਾ ਨੰਗਾ ਉਹ ਨਾਚ ਨੱਚਿਆ ਜਾ ਰਿਹਾ।
ਹੂੰ
ਉਹਨਾਂ 'ਤੇ ਕਾਰਵਾਈ ਕਿਉਂ ਨਹੀਂ? ਉਹਨਾਂ ਕਾਨੂੰਨ ਦਾ ਸ਼ਿਕੰਜਾ ਕਿਉਂ ਨਹੀਂ ਹੈਗਾ? ਜੇ ਕਾਨੂੰਨੀ ਕਾਰਵਾਈ ਹੋਵੇ, ਉਹਨਾਂ ਦੇ ਚੈਨਲ ਬੰਦ ਹੋਣ, ਹੋ ਸਕਦਾ ਜੇ ਕੰਚਨ ਕੁਮਾਰੀ ਬਚ ਜਾਂਦੀ। ਇਸ ਕਰਕੇ ਹੁਣ ਵੀ ਜਿਹੜੇ ਇਹ ਲੋਕ ਨੇ ਨਾ, ਜਿਹੜੇ ਕਹਿੰਦੇ ਸੀ ਉਹਨੂੰ ਸਮਝਾਉਣਾ ਚਾਹੀਦਾ ਸੀ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਸਾਰਿਆਂ ਨੂੰ ਵੀ ਬਹੁਤ ਕੰਚਨ ਕੁਮਾਰੀਆਂ ਨੇ, ਬਹੁਤ ਪ੍ਰੋਡਿਊਸਰ RD ਵਰਗੇ ਬੈਠੇ ਨੇ।
ਹੂੰ ਹੂੰ ਹੂੰ
ਹੁਣ ਤੁਸੀਂ ਜਾਓ, ਉਹਨਾਂ ਨੂੰ ਪਿਆਰ ਦੇ ਨਾਲ ਸਮਝਾਓ, ਜੇ ਤੁਹਾਡੀ ਗੱਲ ਸਮਝ ਲੈਣ ਤਾਂ ਜਾਓ। ਹੁਣ ਵੀ ਹੈਗੇ ਨੇ, ਹੁਣ ਕਿਹੜਾ ਬੰਦ ਹੋ ਗਏ ਉਹ।
ਬਾਬਾ ਜੀ, ਦੀਪਿਕਾ ਲੁਥਰਾ, ਪ੍ਰੀਤ ਜੱਟੀ, ਉਹਨੇ ਪ੍ਰੀਤ ਜੱਟੀ ਨੇ ਲਾਈਵ ਹੋ ਕੇ ਕਿਹਾ ਕਿ ਮੈਨੂੰ 2 ਦਿਨ ਪਹਿਲਾਂ ਮਹਿਰੋਂ ਨੇ ਕਿਹਾ ਵੀ ਮੈਂ ਤੇਰਾ ਸੌਦਾ ਲਾ ਦਿਆਂਗਾ 2 ਦਿਨਾਂ ਦੇ ਵਿੱਚ, ਜੇ ਤੂੰ ਆਪਣੀਆਂ ਵੀਡੀਓ ਡਿਲੀਟ ਨਾ ਕੀਤੀਆਂ। ਤੇ ਉਹ ਕਹਿੰਦੀ ਮੈਂ ਤਾਂ 6 ਮਹੀਨੇ ਪਹਿਲਾਂ ਜਦੋਂ ਮੈਨੂੰ ਫੋਨ ਆਇਆ ਸੀ ਕਿ ਤੁਸੀਂ ਐਸਟ੍ਰਾਲੋਜ਼ਰ ਦੀਆਂ ਵੀਡੀਓ ਕੀਤੀਆਂ ਨੇ, ਜੋਤਿਸ਼ ਵਾਲੀਆਂ ਵੀਡੀਓ ਕੀਤੀਆਂ ਨੇ, ਉਹ ਡਿਲੀਟ ਕਰ ਦਿਓ, ਮੈਂ ਉਸੇ ਮੈਂ ਡਿਲੀਟ ਕਰਤੀਆਂ ਸੀ, ਪਰ ਹੁਣ ਮੇਰਾ 5 ਮਹੀਨੇ ਦਾ ਬੱਚਾ ਹੈ ਔਰ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਮੈਨੂੰ ਕੱਲ੍ਹ ਨੂੰ ਕੁਝ ਵੀ ਹੋ ਸਕਦਾ ਹੈ।
ਦੇਖੋ, ਮੈਂ ਤਾਂ ਪਹਿਲਾਂ ਹੀ ਕਹਿਤਾ, ਜਦੋਂ ਮਹਿਰੋਂ ਨੇ ਇਹ ਵੀਡੀਓ ਆਈ ਆ, ਉਹਨੇ ਸਾਰਿਆਂ ਨੂੰ ਕਹਿਤਾ, ਇਕੱਲੀ ਉਹ ਨਾਂ ਲਿਆ ਉਹਨੇ, ਉਹਨੇ ਸਾਰਿਆਂ ਨੂੰ ਕਿਹਾ ਵੀ ਜਿੰਨੇ ਵੀ ਬਲੌਗਰ ਨੇ ਉਹ ਆਪੋ ਆਪਣੀ ਵੀਡੀਓ ਡਿਲੀਟ ਕਰੋ, ਮਾਫੀ ਮੰਗੋ ਵੀ ਅੱਗੇ ਤੋਂ ਅਸੀਂ ਇਹ ਨਹੀਂ ਕਰਦੇ, ਤੁਹਾਨੂੰ ਕਿਸੇ ਨੇ ਕੁਛ ਨਹੀਂ ਕਹਿਣਾ, ਜੇ ਤੁਸੀਂ ਨਹੀਂ ਹਟੇ ਫਿਰ ਅਸੀਂ ਤੁਹਾਡਾ ਸੋਧਾ ਲਾਵਾਂਗੇ।
ਹੂੰ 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 ਹੂੰ
ਇਹ ਹੁਣ ਸਾਰਿਆਂ ਨੂੰ ਦੇਖੋ, ਇਹ ਸਾਡਾ ਪੰਜਾਬ ਆ, ਅਸੀਂ ਸਾਰਿਆਂ ਸਮਾਜ ਦੇ ਵਿੱਚ ਰਹਿਣਾ। ਅੱਜ ਜਿਹੜੇ ਲੋਕ ਉਹਨਾਂ ਦਾ ਸਾਥ ਦੇ ਰਹੇ ਨੇ, ਲੱਚਰਤਾ ਵੱਲ ਸਾਨੂੰ ਲਿਜਾ ਰਹੇ ਨੇ, ਅਸ਼ਲੀਲਤਾ ਵੱਲ ਲਿਜਾ ਰਹੇ ਨੇ, ਇੱਕ ਦਿਨ ਉਹਨੂੰ ਪਛਤਾਉਣਾ ਪਊ ਜੇ ਨਾ ਉਹ ਹਟੇ।
ਹੂੰ ਹੂੰ
ਜੇ ਇਸੇ ਤਰ੍ਹਾਂ ਗੰਦ ਪੈਂਦਾ ਰਿਹਾ, ਪਰਿਵਾਰਾਂ ਦਾ ਬੁਰਾ ਹਾਲ ਹੋ ਜਾਣਾ, ਸਾਡਾ ਸਮਾਜ ਗੰਧਲਾ ਹੋ ਜਾਊਗਾ।
ਹੂੰ
ਤੁਸੀਂ ਫਿਰ ਰੋਵੋਗੇ ਤਾਂ ਹਾਂ, ਉਦੋਂ ਸਮਾਂ ਨਿਕਲ ਜੂ।
ਹੂੰ
ਇਸ ਕਰਕੇ ਸਾਨੂੰ ਸਮੇਂ ਦੇ ਨਾਲ ਹੀ ਹੁਣ ਸਾਨੂੰ ਸਾਰਾ ਕੰਟਰੋਲ ਕਰਨਾ ਚਾਹੀਦਾ।
ਦੀਪਿਕਾ ਲੁਥਰਾ ਲੜਕੀ ਦਾ ਕਹਿਣਾ ਹੈ ਵੀ ਮੈਂ ਤਾਂ ਹਿੰਦੂ ਕਮਿਊਨਿਟੀ ਚੋਂ ਆ, ਮੈਂ ਤਾਂ ਸਿੱਖਾਂ ਬਾਰੇ ਕੋਈ ਗੱਲ ਵੀ ਨਹੀਂ ਕੀਤੀ, ਨਾ ਮੈਂ ਕਦੇ ਕੌਰ ਲਾਇਆ, ਫਿਰ ਵੀ ਮੈਨੂੰ ਧਮਕੀਆਂ ਆ ਰਹੀਆਂ ਨੇ। ਉਹਨੇ ਇਸ ਬਾਬਤ ਅੰਮ੍ਰਿਤਸਰ ਥਾਣੇ 'ਚ ਰਿਪੋਰਟ ਵੀ ਦਿੱਤੀ ਹੈ।
ਕੱਲ੍ਹ ਸਾਡੀ ਡਿਬੇਟ ਹੋਈ ਸੀ, ਅਸੀਂ ਉਹਨੂੰ ਇਹੀ ਕਿਹਾ ਸੀ ਵੀ ਤੂੰ, ਮੈਂ ਕਹਿੰਦੀ ਮਾਫੀ, ਜੇ ਮਾਫੀ ਮੰਗ ਲਈ, ਜੇ ਤੈਨੂੰ ਡਿਲੀਟ ਕਰਦੇ
ਹੂੰ ਹੋਈ ਦੀਪਿਕਾ ਲੁਥਰਾ ਨਾਲ ਗੱਲ?
ਚੱਲ ਡਿਬੇਟ ਦੇ ਵਿੱਚ ਹੋਈ ਆ, ਜਦੋਂ ਡਿਬੇਟ ਚੱਲਦੀ ਸੀ ਉਹ ਆਈ ਸੀ ਨਾਲ, ਉਹ ਕਹਿੰਦੀ ਮੈਂ ਮਾਫੀ ਮੰਗ ਲਈ ਆ, ਮੈਂ ਡਿਲੀਟ ਕਰਦੇ।
ਅੱਛਾ। ਹੂੰ
ਫਿਰ ਮੈਂ ਕਿਹਾ ਵੀ ਤੂੰ ਆਪਦੇ ਘਰੇ ਬੈਠ, ਤੈਨੂੰ ਕਿਹੜਾ ਕੋਈ ਛੇੜੂਗਾ।
ਹਾਂ।
ਦੂਸਰਾ ਨੰਬਰ, ਜਿਹੜੀ ਇਹ ਲੂਥਰਾ ਹੈ ਤਾਂ ਪੰਜਾਬ ਦੀ ਆ ਨਾ,
ਹੂੰ
ਪੰਜਾਬ ਦੇ ਵਿੱਚ ਰਹਿੰਦੀ ਆ। ਤੁਹਾਨੂੰ ਤਾਂ ਦੱਸਦਾ ਵੀ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਪੰਜਾਬੀ ਆ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ, ਉਹ ਅਣਖ ਵਾਲੇ ਗੈਰਤਮੰਦ ਲੋਕ ਵੱਸਦੇ ਨੇ ਇੱਥੇ।
ਹੂੰ
ਬੇਗੈਰਤੀ ਨਹੀਂ ਵੱਸਦੇ, ਬੇਸ਼ਰਮ ਲੋਕ ਨਹੀਂ ਇੱਥੇ। ਕੁਛ ਹੈਗੇ ਨੇ ਵਿੱਚ ਬੇਸ਼ਰਮ ਜਿਹੜੇ ਉਹਨਾਂ ਦਾ ਸਾਥ ਦੇ ਰਹੇ ਨੇ।
ਹੂੰ
ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ, ਆਓ ਆਪਣੇ ਪੰਜਾਬ ਨੂੰ ਨਵਾਂ ਨਰੋਆ ਬਣਾਉਣ ਵਾਸਤੇ, ਇੱਥੋਂ ਦੇ ਸੱਭਿਆਚਾਰ ਨੂੰ ਜਿਹੜਾ ਹੈਗਾ ਵਧੀਆ ਢੰਗ ਨਾਲ ਜਿਹੜਾ ਹੈਗਾ ਉਹ ਅੱਗੇ ਲਿਜਾਣ ਵਾਸਤੇ, ਇੱਥੋਂ ਦੇ ਪੌਣ ਪਾਣੀ ਨੂੰ ਸਹੀ ਰੱਖਣ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਹੈਗਾ ਜਿਹੜੇ ਚੰਗੇ ਲੋਕ ਕੰਮ ਕਰਦੇ ਨੇ, ਕੋਈ ਵੀ ਆ ਚਾਹੇ, ਉਹਨਾਂ ਦਾ ਸਾਥ ਦੇਣਾ ਚਾਹੀਦਾ।
ਹੂੰ ਹੂੰ
ਚੰਗੇ ਕੰਮਾਂ ਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਹਰਜੀਤ ਸਿੰਘ ਰਸੂਲਪੁਰ ਦਾ ਕਹਿਣਾ ਹੈ ਵੀ ਜੇ ਹੁਣ ਕੋਈ ਤੁਹਾਨੂੰ ਨਿਹੰਗ ਜਥੇਬੰਦੀ ਤੰਗ ਕਰਦੀ ਹੈ ਤਾਂ ਮੇਰੇ ਨਾਲ ਕੰਟੈਕਟ ਕੀਤਾ ਜਾਵੇ, ਮੈਂ ਉਹਨਾਂ ਨੂੰ ਜਵਾਬ ਦਿਆਂਗਾ।
ਕਿਹਨੂੰ ਕਹਿੰਦਾ ਉਹ?
ਉਸਨੇ ਲਾਈਵ ਹੋ ਕੇ ਆਪਣੇ ਫੇਸਬੁੱਕ ਤੋਂ ਕਿਹਾ ਵੀ ਪ੍ਰੀਤ ਜੱਟੀ, ਦੀਪਿਕਾ ਲੁਥਰਾ ਜਾਂ ਹੋਰ ਕੋਈ ਵੀ ਕੁੜੀ ਜੇ ਕਿਸੇ ਨੂੰ ਕੋਈ ਤੰਗ ਕਰਦਾ, ਕਿਉਂਕਿ ਪ੍ਰੀਤ ਜੱਟੀ ਦਾ ਕਹਿਣਾ ਸੀ ਕਿ 2 ਦਿਨ ਪਹਿਲਾਂ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਸੀ।
ਤੇ ਮੈਂ ਦੱਸਣਾ ਚਾਹੁੰਦਾ ਸਾਰਿਆਂ ਨੂੰ, ਜਿਹੜਾ ਇਹ ਰਸੂਲਪੁਰੀ ਆ, ਇਹ ਤਾਂ ਆਪ ਬਲਾਤਕਾਰੀ ਆ।
ਹੂੰ
ਇਹਦੇ ਕੋਲੇ ਬੀਬੀਆਂ ਜਾਣਗੀਆਂ, ਇਹਦੀ ਛਤਰ ਛਾਇਆ ਲੈਣਗੀਆਂ, ਪ੍ਰਵਾਨ ਕਰਨਗੀਆਂ ਇਹ?
ਹੂੰ ਹੂੰ ਹੂੰ
ਉਹ ਤਾਂ ਆਪ ਬਲਾਤਕਾਰੀ ਆ, ਉਹਤੇ FIR ਦਰਜ ਆ। ਉਹ ਬੀਬੀ ਰੌਲਾ ਪਾਉਂਦੀ ਪਿਆ ਚੈਨਲਾਂ ਤੇ ਵੀ ਮੇਰੇ ਨਾਲ ਬਲਾਤਕਾਰ ਕੀਤਾ।
ਹੂੰ ਹੂੰ
ਇਹ ਕਿੱਥੋਂ ਦਾ ਦੁੱਧ ਧੋਤਾ ਹੋ ਗਿਆ? ਇਹ ਕੀ ਛਤਰ ਛਾਇਆ ਦੇਊ?
ਆਖਰ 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 ਨਿਹੰਗ ਜਥੇਬੰਦੀਆਂ ਤੇ ਜਦੋਂ ਬਾਬਾ ਜੀ ਇਹ ਇਲਜ਼ਾਮ ਲੱਗਦੇ ਨੇ, ਕਿਉਂਕਿ ਨਿਹੰਗ ਜਥੇਬੰਦੀਆਂ ਵੱਖ-ਵੱਖ ਨੇ, ਤਰਨਾ ਦਲ, ਬੁੱਢਾ ਦਲ, ਔਰ ਕਿਉਂ ਕਈ ਤੁਹਾਨੂੰ ਲੱਗਦਾ ਵੀ ਨਿਹੰਗ ਜਥੇਬੰਦੀਆਂ ਦੇ ਵਿੱਚ ਵੀ ਕਈ ਅਜਿਹੇ ਬੰਦੇ ਹੈ ਜਿਹੜੇ ਮਾੜਾ ਕੰਮ ਕਰਦੇ ਨੇ?
ਦੇਖੋ, ਜਿਹੜੇ ਨਿਹੰਗ ਸਿੰਘ ਦਲਾਂ ਪੰਥਾਂ ਦੇ ਵਿੱਚ ਰਹਿੰਦੇ ਨੇ,
ਹੂੰ
ਉਹ ਬਾਣੀ ਪੜ੍ਹਨ ਵਾਲੇ ਨੇ ਜਿਹੜੇ, ਉਹ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰੂਗਾ ਜਿਹੜਾ ਗੁਰੂ ਨੂੰ ਸਮਰਪਿਤ ਆ।
ਜੀ ਹੂੰ
ਬਾਕੀ ਸਾਰੀਆਂ ਕਮਿਊਨਿਟੀਆਂ ਦੇ ਵਿੱਚ, ਸਾਰੀਆਂ ਸੰਪਰਦਾਵਾਂ ਦੇ ਵਿੱਚ ਕੋਈ ਸਾਰੇ ਅਸੀਂ ਕਹਿ ਨਹੀਂ ਸਕਦੇ ਵੀ ਉਹ ਸਾਰੇ ਸਹੀ ਨੇ।
ਹੂੰ ਹੂੰ ਹੂੰ
ਵਿੱਚ ਸਾਡੇ ਵਿੱਚ ਹੁਣ ਰਸੂਲਪੁਰੀ ਵਰਗੇ ਜਿਹੜੇ ਬਲਾਤਕਾਰੀ ਨੂੰ ਵੀ ਬੜੇ ਹੋਏ ਨੇ, ਹੁਣ ਅਸੀਂ ਕਿਵੇਂ ਕਹਿ ਦਾਂਗੇ ਇਹਨੂੰ ਵੀ ਉਹ ਸਹੀ ਆ?
ਹੂੰ ਹੂੰ
ਇਸ ਕਰਕੇ ਹੋਰ ਵੀ ਬਥੇਰੇ ਨੇ।
ਹੂੰ
ਇਹ ਰਸੂਲਪੁਰੀ ਸ਼ੇਰ ਦੀ ਖੱਲ ਪਾਈ ਹੋਈ ਨੇ, ਗਧਾ ਹੈਗਾ ਬੰਦਾ।
ਹੂੰ
ਇਹੋ ਜਿਹੇ ਜਿਹੜੇ ਸਾਨੂੰ ਬਦਨਾਮ ਕਰਦੇ ਨੇ ਸਿੱਖੀ ਦੀ ਬਾਣੀ ਨੂੰ, ਹੋਰ ਵੀ ਹੈਗੇ ਨੇ ਜਿਹੜੇ।
ਇੱਕ ਗੁਰਸਿਮਰਨ ਸਿੰਘ ਮੰਡ, ਉਹ ਵੀ ਸਰਦਾਰ ਨੇ, ਜਿਨ੍ਹਾਂ ਵੱਲੋਂ ਇੰਦਰਾ ਗਾਂਧੀ ਦਾ ਬੁੱਤ ਸਾਫ਼ ਕੀਤਾ ਗਿਆ ਸੀਗਾ, ਉਹ ਵੀ ਦੀਪਿਕਾ ਲੂਥਰਾ ਦੇ ਹੱਕ ਦੇ ਵਿੱਚ ਉਤਰੇ ਨੇ।
ਉਹ ਤਾਂ ਮੰਦਬੁੱਧੀ ਆ, ਉਹਦਾ ਤਾਂ ਪਾਗਲ ਬੰਦਾ, ਉਹਦਾ ਤੁਰਿਆ ਜਾਂਦਾ। ਸਰਕਾਰ ਜਿਹੜੀ ਉਹਨੂੰ ਸਰਕਾਰ ਨੂੰ ਉਹ ਦਿੱਤੇ ਹੋਏ ਨੇ ਪੁਲਿਸ ਵਾਲੇ ਗਨਮੈਨ, ਉਹਨਾਂ ਨੂੰ ਗਾਲਾਂ ਕੱਢਣ ਲੱਗ ਜਾਂਦਾ, ਲੇਟਣ ਲੱਗ ਜਾਂਦਾ, ਕਦੇ ਸੜਕ ਤੇ ਲੰਮਾ ਪੈ ਜਾਂਦਾ, ਕੱਪੜੇ ਲਾਹ ਲੈਂਦਾ।
ਗਨਮੈਨ। ਹੂੰ
ਉਹ ਤਾਂ ਮੰਦਬੁੱਧੀ ਬੰਦਾ, ਉਹਦੀਆਂ ਗੱਲਾਂ ਦਾ ਅਸਰ ਨਾ ਕਰਿਆ ਕਰੋ।
ਬਾਬਾ ਜੀ, ਜਿਵੇਂ ਪ੍ਰੀਤ ਜੱਟੀ ਜਾਂ ਬਾਕੀ ਬਾਬਾ ਜੱਟ.com, ਹੋਰ ਕਈ ਵਲੌਗਰ ਨੇ, ਉਹਨਾਂ ਨੇ ਹੁਣ ਮੰਗ ਕੀਤੀ ਹੈ ਵੀ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ।
ਤੇ ਮੈਂ ਐਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਜਿਸ ਦਿਨ ਮੌਤ ਆ ਗਈ, ਸਿਕਿਉਰਟੀਆਂ ਨਹੀਂ ਉਹਦਾ ਰੱਖਿਆ ਕਰ ਸਕਦੀਆਂ।
ਹੂੰ ਹੂੰ
ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ,
ਹੂੰ
ਜਿਸ ਦਿਨ ਉਹਦੀ ਮੌਤ ਆ ਗਈ ਉਦਣ ਉਹ ਗੱਡੀ ਚਾੜਤੀ ਸਿੰਘਾਂ ਨੇ।
ਹੂੰ
ਪੰਜਾਬ ਦਾ ਮੁੱਖ ਮੰਤਰੀ ਬੇਅੰਤ ਬੁੱਚੜਾ ਸੀ,
ਹੂੰ
ਕੇਪੀ ਸਿੰਘ, ਕੇਪੀ ਗਿੱਲ ਵਰਗੇ ਜਿਹੜੇ ਸਾਰੇ ਉਹਦੇ ਨਾਲ ਰਹਿੰਦੇ ਸੀ ਉਸ ਟਾਈਮ, ਉਹ ਨਹੀਂ ਛੱਡਿਆ।
ਹੂੰ
ਜਦੋਂ ਮੌਤ ਆਉਣੀ ਆ ਉੱਥੇ ਫਿਰ ਕਿਸੇ ਗਨਮੈਨ ਨੇ ਸਾਥ ਨਹੀਂ ਦੇਣਾ, ਉੱਥੇ ਕਿਸੇ ਸੁਰੱਖਿਆ ਕਰਮਚਾਰੀ ਨੇ ਸਾਡਾ ਸਾਥ ਨਹੀਂ ਦੇਣਾ।
ਹੂੰ
ਉਸ ਦਿਨ ਉਹ ਹਰ ਹਾਲਤ 'ਚ, ਹਰ ਟਾਈਮ, ਜਗ੍ਹਾ, ਸਮਾਂ ਉਹ ਤੈਅ ਆ, ਉਹਨੂੰ ਕੋਈ ਬਚਾ ਨਹੀਂ ਸਕਦਾ।
ਹੂੰ ਹੂੰ
ਜਿਹਦੀ ਵਧੀ ਹੋਵੇ ਉਹਨੂੰ ਕੋਈ ਮਾਰ ਨਹੀਂ ਸਕਦਾ। ਇਸ ਕਰਕੇ ਸਾਨੂੰ ਚੰਗੇ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ। ਜਦੋਂ ਅਸੀਂ ਇਹੋ ਜਿਹੇ ਕੰਮਾਂ 'ਚ ਪਈ ਨਾ, ਜਦੋਂ ਅਸੀਂ ਸਰਕਾਰ ਤੋਂ ਜਾਂ ਕਿਸੇ ਤੋਂ ਸਾਨੂੰ ਡਰ ਲੱਗਦਾ ਵੀ ਸਾਨੂੰ ਮੌਤ ਮਰਨਾ ਵੱਸ ਆ, ਮੌਤ ਸਭ ਦੀ ਹੋਣੀ ਆ, ਮੌਤ ਤੋਂ ਕੋਈ ਭੱਜ ਨਹੀਂ ਸਕਿਆ ਜਦੋਂ ਕਿਸੇ ਦੀ ਮੌਤ ਹੁੰਦੀ ਆ ਉਦੋਂ ਪਤਾ ਲੱਗਦਾ ਸਮਾਜ ਦੇ ਵਿੱਚ ਬਈ ਇਹਨੇ ਸਮਾਜ ਦੇ ਵਿੱਚ ਰਹਿ ਕੇ ਬੰਦੇ ਨੇ ਕੀ ਕੁਛ ਖੱਟਿਆ ਤੇ ਕੀ ਗਵਾਇਆ।
ਹੂੰ ਹੂੰ ਜੀ। ਹੂੰ
ਸਿਵਿਆਂ ਦੇ ਜਦੋਂ ਰਾਹ ਜਾਂਦਾ ਉਦੋਂ ਪਤਾ ਲੱਗਦਾ ਵੀ ਇਹਦੇ ਮਾਰ ਕਿੰਨੀ ਕੁ ਪਬਲਿਕ ਆ, ਇਹਨੂੰ ਕਿੰਨੇ ਕੁ ਲੋਕ ਚਾਹੁੰਦੇ ਸੀ, ਕਿੰਨਾ ਕੁ ਬੰਦਾ ਵਧੀਆ ਸੀ।
ਹੂੰ ਜਿਵੇਂ ਆ ਕੁੜੀ ਦੇ ਵੀ ਕੰਚਨ ਕੁਮਾਰੀ ਦੇ ਕਿਹਾ ਗਿਆ 4 ਲੱਖ ਫੋਲੋਅਰ ਸੀਗੇ, ਪਰ ਜਦੋਂ ਉਹਦਾ ਸੰਸਕਾਰ ਹੋਇਆ ਤਾਂ ਉਹਨੂੰ ਐਂਬੂਲੈਂਸ ਜਿਹੜਾ ਆਪਣਾ ਕਹਿ ਲਈਏ ਬਠਿੰਡੇ ਤੋਂ ਲੁਧਿਆਣੇ ਜਾਣ ਲਈ ਕੋਈ ਐਂਬੂਲੈਂਸ ਨਹੀਂ ਕੋਈ ਜਲਦੀ ਦੇ ਰਿਹਾ ਸੀ।
ਹੁਣ
ਔਰ ਸੰਸਕਾਰ ਦੇ ਟਾਈਮ ਸਿਰਫ 3 ਬੰਦੇ ਸੀ, ਇੱਕ ਉਹਦਾ ਭਰਾ, ਇੱਕ ਉਹਦੀ ਮਾਂ ਤੇ ਇੱਕ ਗੁਆਂਢੀ।
ਮੈਂ ਉਹੀ ਗੱਲ ਕਰਦਾ ਨਾ, ਜੇ ਸੰਸਾਰ ਦੇ ਵਿੱਚ ਚੰਗੇ ਕੰਮ ਕਰਦੀ ਉਹ, ਉਹਦਾ ਕੋਈ ਰਿਸ਼ਤੇਦਾਰ, ਮਾਮਾ, ਚਾਚਾ, ਤਾਇਆ ਤੋਂ ਕੋਈ ਹੋਊਗਾ, ਉਹ ਵੀ ਆਉਂਦੇ, ਉਹ ਵੀ ਨਹੀਂ ਆਏ।
ਹੂੰ ਹੂੰ
ਜਿਹੜੇ ਕਹਿੰਦੇ ਸੀ 4 ਲੱਖ ਫਲੋਵਰ ਨੇ, ਕਰੋੜਾਂ ਦਾ ਉਹਦਾ ਵਿਊ ਆਉਂਦਾ, ਉਹਨਾਂ ਤੋਂ ਕੋਈ ਮਾਂ ਦਾ ਪੁੱਤ ਇੱਕ ਵੀ ਨਹੀਂ ਆਇਆ ਉਹਦੇ ਹੱਕ ਦੇ ਵਿੱਚ।
ਹੂੰ ਹੂੰ
ਕੋਈ ਸੰਸਕਾਰ 'ਤੇ ਪਹੁੰਚ ਜਾਂਦਾ, ਜਿੱਥੇ ਉਹਦਾ ਸੰਸਕਾਰ ਕੀਤਾ ਉੱਥੇ ਵੀ ਰਹਿੰਦੇ ਹੋਣੇ ਉਹਨੂੰ ਦੇਖਣ ਵਾਲੇ।
ਹੂੰ
ਇਸ ਕਰਕੇ ਜਦੋਂ ਕੋਈ ਸਮਾਜ ਦੇ ਵਿੱਚ ਚੰਗਾ ਕੰਮ ਕਰਕੇ ਜਾਂਦਾ ਨਾ, ਲੋਕ ਫਿਰ ਸਿਵਿਆਂ ਦਾ ਰਾਹ ਦੱਸ ਦਿੰਦਾ ਵੀ ਇਹ ਕਿੰਨਾ ਕੁ ਵਧੀਆ ਸੀ। ਚੰਗੇ ਕੰਮ ਕਰੋ, ਭਲਾਈ ਦੇ ਸਮਾਜ ਸੇਵੀ ਦਾ ਕੰਮ ਕਰੋ, ਜਿਹਦੇ ਨਾਲ ਸਾਡਾ ਸਮਾਜ ਨਵਾਂ ਨਰੋਆ ਰਹੇ ਸਕੇ।
ਹੂੰ ਹੂੰ ਹੂੰ
ਜਿਹੜੇ ਕੋਈ ਵੀ ਹੈ ਜਿਹੜਾ ਪੰਜਾਬ ਬਚਾਉਣ ਦੀ ਗੱਲ ਕਰਦਾ, ਨਸ਼ਿਆਂ ਦੇ ਵਿਰੋਧ ਕਰਦਾ, ਜਿਹੜਾ ਕਿਸਾਨੀ ਦੀ ਜਵਾਨੀ ਦੀ ਗੱਲ ਕਰਦਾ, ਸਾਡੇ ਪੌਣ ਪਾਣੀ ਦੀ ਗੱਲ ਕਰਦਾ, ਜਿਹੜੇ ਪੰਜਾਬ ਦੇ ਨੁਹਾਰ ਬਦਲਣ ਦੀ ਵਧੀਆ ਪੰਜਾਬ ਸਿਰਜਣ ਦੀ ਗੱਲ ਕਰਦਾ, ਅਸੀਂ ਹਮੇਸ਼ਾ ਉਹਦੇ ਨਾਲ ਖੜ੍ਹੇ ਹਾਂ, ਖੜ੍ਹੇ ਰਹਾਂਗੇ।
ਹੂੰ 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 ਜੀ। ਹੂੰ ਕਹਿੰਦੇ ਕੰਚਨ ਕੁਮਾਰੀ ਦਾ ਇਹ ਵੀ ਟਾਰਗੇਟ ਕੀਤਾ ਗਿਆ ਕਿ ਉਹ ਯੂਪੀ ਦੀ ਰਹਿਣ ਵਾਲੀ ਸੀ, ਔਰ ਦੇਖਿਆ ਜਾਵੇ ਕਹਿੰਦੇ ਯੂਪੀ ਬਿਹਾਰ ਦੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਕਹਿੰਦੇ ਬਾਬਾ ਜੀ ਨੇ ਮਾੜਾ ਨਹੀਂ ਬੋਲਣਾ, ਕਿਉਂਕਿ ਬਿਹਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟਨੇ ਦੀ ਧਰਤੀ ਤੇ ਪੈਦਾ ਹੋਏ ਸਨ।
ਦੇਖੋ, ਕੋਈ ਕਿਤੇ ਵੀ ਪੈਦਾ ਹੋ ਸਕਦਾ।
ਹੂੰ
ਜੇ ਅਸੀਂ ਕਹੀਏ ਵੀ ਇੱਥੇ ਸੰਸਕਾਰ ਵਧੀਆ ਹੋਣਗੇ ਪੰਜਾਬ ਦੇ ਵਿੱਚ ਰਹਿਣ ਵਾਲਿਆਂ ਦੇ, ਕਈਆਂ ਦੇ ਹੁਣ ਸੰਸਕਾਰ ਰਸੂਲਪੁਰੇ ਵਰਗੇ ਦੇ ਸਾਰੇ ਮਾੜੇ ਹੀ ਨੇ। ਉਹਨੂੰ ਤੁਸੀਂ ਹੁਣ ਦੇਵਤਾ ਮੰਨ ਲਓਗੇ ਵੀ ਪੰਜਾਬ 'ਚ ਪੈਦਾ ਹੋ ਗਿਆ, ਉਹਨੇ ਬਾਣਾ ਪਾ ਲਿਆ, ਉਹਦਾ ਰੱਬ ਬਣ ਗਿਆ? ਬਿਲਕੁਲ ਨਹੀਂ। ਸੰਸਕਾਰ ਖਾਨਦਾਨ 'ਚੋਂ ਮਿਲਦੇ ਹੁੰਦੇ ਨੇ ਜਿਹਦਾ ਖਾਨਦਾਨ ਵਧੀਆ ਹੋਵੇ ਨਾ, ਉਹਨੂੰ ਚੰਗੇ ਸੰਸਕਾਰ, ਉਹਦਾ DNA ਵਧੀਆ ਹੋਊਗਾ।
ਜੀ।
ਇਹ DNA ਦੇ ਵਿੱਚ ਹੀ ਤੁਸੀਂ ਦੇਖ ਲਿਓ, ਜਿਹਦੇ ਵਿੱਚ ਮਿਲਾਵਟ ਆ ਉਹ ਫਿਰ ਮਿਲਾਵਟੀ ਤੁਰੀ ਆਉਂਦੀ ਆ।
ਹੂੰ
ਇਸ ਕਰਕੇ ਕੋਈ ਕਿਤੇ ਪੈਦਾ ਹੋਵੇ, ਇਹ ਨਹੀਂ ਹੈਗਾ ਵੀ ਉਹ ਉੱਥੇ ਦੇ ਉਹਨੂੰ ਪੌਣ ਪਾਣੀ ਦਾ ਨਾਲ ਲੱਗ ਜੂ।
ਹੂੰ ਹੂੰ
ਇਹ ਬੰਦੇ ਦੇ ਸੰਸਕਾਰ ਨੇ। ਬਾਕੀ ਗੁਰੂ ਸਾਹਿਬ ਦੀ ਕਿਰਪਾ ਜਿਹਤੇ ਹੋ ਜੇ, ਜਿਹਨੂੰ ਗੁਣ ਉਹਨੇ ਦੇਣੇ ਨੇ ਉਹਨੇ ਗੁਣੀ ਦੇਣੇ, ਜਿਹਨੂੰ ਔਗਣ ਦੇਤੇ ਉਹਨੇ ਔਗਣੀ, ਉਹਨੇ ਉਹੀ ਕੰਮ ਕਰਨਾ।
ਜੀ,
ਸੰਸਾਰ ਆ, ਇੱਥੇ ਨੇਕੀ ਤੇ ਬਦੀ ਚੱਲਦੀ ਰਹਿੰਦੀ ਆ।
ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਹੁਣ ਫਰਾਰ ਨੇ, ਲੱਗਦਾ ਵੀ ਉਹ ਵੀ ਹੁਣ ਪੇਸ਼ ਹੋਣਗੇ। ਔਰ ਅਗਲਾ ਹੁਣ ਤੁਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਡਟੇ ਹੋ, ਅੱਗੇ ਜਿਹੜੇ ਉਹਨਾਂ ਦੇ ਸਿੰਘ ਹੈ ਉਹ ਦੋ ਜਿਹੜੇ ਫੜੇ ਗਏ ਨੇ, ਤੁਹਾਨੂੰ ਲੱਗਦਾ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਵੀ ਹੁਣ ਸਰੈਂਡਰ ਕਰ ਦੇਣਾ ਚਾਹੀਦਾ ਹੈ? ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਜੇ ਇਹ ਨਾ ਹਟੇ ਵਲੋਗਰ ਤਾਂ ਮੈਂ ਹੋਰ 5-6 ਨੂੰ ਗੱਡੀ ਚੜਾ ਦੂੰਗਾ, ਤੇ ਜੇ ਮੈਂ 5-7 ਸਾਲ 10 ਸਾਲ ਅੰਦਰ ਲਾ ਵੀ ਆਇਆ ਕੌਮ ਲਈ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਖਬਰਾਂ ਤਾਂ ਹੀ ਫਰਾਰ ਹੋਇਆ ਹੋਵੇ, ਕਿਸੇ ਨੂੰ ਪੱਕਾ ਪਤਾ ਹੀ ਫਰਾਰ ਹੋ ਗਿਆ। ਜਿਸ ਦਿਨ ਪਹਿਲੇ ਦਿਨ ਖਬਰ ਚੱਲੀ ਹੈ ਮੀਡੀਆ ਦੇ ਉੱਤੇ, ਉਹਦੇ ਉੱਤੇ ਇਹ ਲਿਖਿਆ ਹੋਇਆ ਸੀ ਭਾਈ ਅੰਮ੍ਰਿਤਪਾਲ ਸਣੇ ਉਹਦੇ ਦੋ ਸਾਥੀ ਗ੍ਰਿਫਤਾਰ।
ਜੀ ਹਾਂਜੀ।
ਹੋ ਸਕਦਾ ਪੁਲਿਸ ਦੀ ਕਸਟਡੀ 'ਚ ਹੋਵੇ, ਤੁਹਾਨੂੰ ਪਤਾ ਪੱਕਾ ਪਤਾ।
ਪੁਲਿਸ ਕਿਉਂ ਨਹੀਂ ਫਿਰ ਮੂਹਰੇ ਕਰ ਰਹੀ?
ਇਹ ਤਾਂ ਹੁਣ ਪੁਲਿਸ ਤਾਂ ਕਈਆਂ ਨੂੰ ਮਾਰ ਕੇ ਖਪਾ ਦਿੰਦੀ ਆ, ਹਜੇ ਤੱਕ ਉਹਨਾਂ ਦੀ ਉੱਗ ਸੁੱਗ ਨਹੀਂ ਨਿਕਲੀ।
ਤੁਹਾਨੂੰ ਡਰ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਦਾ ਐਨਕਾਊਂਟਰ ਹੋ ਸਕਦਾ ਹੈ?
ਹੋ ਸਕਦਾ ਜਦੋਂ ਪਹਿਲਾਂ ਖਬਰਾਂ ਆਈਆਂ ਨੇ ਵੀ ਅੰਮ੍ਰਿਤਪਾਲ ਸਿੰਘ ਸਾਥੀਆਂ ਦੇ ਸਮੇਤ ਗ੍ਰਿਫਤਾਰ ਹੋ ਗਿਆ, ਕਰ ਲਿਆ।
ਹੂੰ ਹੂੰ
ਇੱਕ ਚੈਨਲ ਤੇ ਨਹੀਂ, ਕਈ ਚੈਨਲਾਂ ਤੇ ਆਈ ਹੈ ਇਹ ਗੱਲ।
ਹੂੰ
ਹੋ ਸਕਦਾ ਇਹਨਾਂ ਦੀ ਕਸਟਡੀ 'ਚ ਹੋਵੇ, ਨਾ ਦੱਸਦੇ ਹੁਣ।
ਹੂੰ
ਹੋ ਸਕਦਾ ਇਹਨਾਂ ਨੇ ਐਨਕਾਊਂਟਰ ਕਰਨਾ ਹੋਵੇ ਉਹਦਾ, ਬਹੁਤ ਕੁਝ ਹੋ ਸਕਦਾ, ਭੱਜ ਵੀ ਸਕਦਾ ਉਹ।
ਹੂੰ ਹੂੰ
ਤੇ ਬਾਕੀ ਸਮਾਂ ਆਉਣ ਵਾਲਾ ਦੱਸੂਗਾ ਵੀ ਉਹ ਕਿੱਥੇ ਆ, ਕੀ ਗੱਲਬਾਤ ਆ।
ਹੂੰ
ਸਾਡੇ ਜਿਹੜੇ ਨੌਜਵਾਨ ਹੱਕ ਸੱਚ ਦੀ ਗੱਲ ਕਰਦੇ ਨੇ, ਉਹਨਾਂ ਨੂੰ ਐਨਕਾਊਂਟਰ ਅੱਤਵਾਦੀ ਕਹਿ ਕੇ, ਵੱਖਵਾਦੀ ਕਹਿ ਕੇ, ਖਾੜਕੂ ਕਹਿ ਕੇ, ਮਿਲੀਟੈਂਟ ਕਹਿ ਕੇ, ਹੁਣ ਗੈਂਗਸਟਰ ਕਹਿ ਕੇ ਉਹਨਾਂ ਦਾ ਜਿਹੜਾ ਹੈਗਾ ਮੁਕਾਬਲਾ ਬਣਾਇਆ ਜਾਂਦਾ।
ਇੱਕ ਪਾਸੇ ਤੁਸੀਂ ਸਾਥ ਦੇ ਰਹੇ ਹੋ, ਬਾਕੀ ਜਥੇਬੰਦੀਆਂ ਲੱਗੀਆਂ ਨੇ, ਤਾਂ ਮਹਿਰੋਂ ਦਾ ਜਿਹੜਾ ਕੇਸ ਲੜਨ ਦੇ ਲਈ ਐਡਵੋਕੇਟ ਬੀਬੀ ਜੀ ਸਿਮਰਨ ਜੀ ਉਹ ਵੀ ਆਏ ਨੇ ਕਿ ਮੈਂ ਫ੍ਰੀ ਕੇਸ ਲੜਾਂਗੀ।
ਦੇਖੋ, ਬਹੁਤ ਵਧੀਆ, ਉਹਨਾਂ ਦੀ ਸੋਚ ਤਕੜੀ ਆ। ਜੇ ਉਸ ਨੂੰ ਲੱਗਿਆ ਬੀਬੀ ਨੂੰ ਸਿਮਰਨਜੀਤ ਕਰਨ ਨੂੰ ਵੀ ਇਹ ਬਿਲਕੁਲ ਉਹਨਾਂ ਨੇ ਸਹੀ ਕੀਤਾ ਵੀ ਇਸ ਬਲੌਗਰ ਨੇ ਸਮਾਜ ਦੇ ਵਿੱਚ ਲੱਚਰਤਾ ਅਸ਼ਲੀਲਤਾ ਫੈਲਾ ਰਹੀ ਸੀ, ਚੰਗਾ ਹੋਇਆ, ਤਾਂ ਹੀ ਉਹ ਉਹਦਾ ਕੇਸ ਲੜਨ ਵਾਸਤੇ ਤਿਆਰ ਹੋਈ ਆ ਨਾ, ਤਾਂ ਹੀ ਉਹਨੇ ਕਿਹਾ ਮੈਂ ਫ੍ਰੀ ਲੜੂੰਗੀ, ਮੈਂ ਕੇਸ ਲੜੂੰਗੀ।
ਹੂੰ ਹੂੰ ਹੂੰ
ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਇਹੋ ਜਿਹੀ ਸੋਚ, ਇਹ ਬੀਬੀ ਵਰਗੀ ਸੋਚ ਸਾਰਿਆਂ ਨੂੰ ਰੱਖਣੀ ਚਾਹੀਦੀ ਹੈ।
ਜੀ ਹੂੰ
ਬਹੁਤ ਸਾਰੀਆਂ ਬੀਬੀਆਂ ਨੇ ਜਿਹੜੀਆਂ ਵਕੀਲ ਨੇ, ਜਿਹੜੀਆਂ ਜੱਜ ਨੇ, ਜਿਹੜੀ ਡਾਕਟਰ ਨੇ, ਸਾਨੂੰ ਉਧਰ ਧਿਆਨ ਦੇਣਾ ਚਾਹੀਦਾ।
ਬਿਲਕੁਲ, ਹੂੰ ਹੂੰ ਹੂੰ
ਇਸ ਲੱਚਰਤਾ ਵੱਲ ਨਹੀਂ, ਜਿਹੜੀਆਂ ਸਾਡੀਆਂ ਬੱਚੀਆਂ ਨੇ ਉਹ ਜਾਣ, ਪ੍ਰਫੁੱਲਤ ਹੋਵੇ, ਅਸੀਂ ਇਹ ਨਹੀਂ ਚਾਹੁੰਦੇ। ਇਸ ਕਰਕੇ ਸਾਨੂੰ ਜਿਹੜੀ ਨਵੀਂ ਸੋਚ ਆ, ਨਵੀਂ ਆਪਣੀ ਜਿਹੜੀ ਬੀਬੀ ਸਿਮਰਨਜੀਤ ਕੌਰ ਵਰਗੀ ਸੋਚ ਆ, ਉਹੀ ਸਾਰੀਆਂ ਧੀਆਂ ਭੈਣਾਂ ਨੂੰ ਅਪਣਾਉਣੀ ਚਾਹੀਦੀ ਆ।
ਉਹਨਾਂ ਦਾ ਇਹ ਵੀ ਕਹਿਣਾ ਹੈ ਵੀ ਪੁਲਿਸ ਕਹਿ ਰਹੀ ਹੈ ਵੀ ਜਿਹੜਾ ਅੰਮ੍ਰਿਤਪਾਲ ਮਹਿਰੋਂ ਸੀਗੇ, ਹਾਲਾਂਕਿ ਉਹਨਾਂ ਦਾ ਕਹਿਣਾ ਹੈ ਵੀ ਮੈਨੂੰ ਨਹੀਂ ਲੱਗਦਾ ਅੰਮ੍ਰਿਤਪਾਲ ਮਹਿਰੋਂ ਖੁਦ ਸੀਗੇ, ਕਿਉਂਕਿ ਉਹ ਵੀਡੀਓ ਦੇ ਵਿੱਚ ਜ਼ਰੂਰ ਕਹਿ ਰਹੇ ਨੇ ਵੀ ਅਸੀਂ ਸੋਧਾ ਲਾਉਣਾ, ਪਰ ਉਹਨਾਂ ਨੇ ਲਾਇਆ ਨਹੀਂ। ਜਿਹੜੇ ਸਿੰਘਾਂ ਨੇ ਲਾਇਆ ਸੀ ਉਹ ਗ੍ਰਿਫਤਾਰ ਹੋ ਚੁੱਕੇ ਨੇ।
ਜੇ ਉਸ ਨੂੰ ਕੋਈ ਗੱਲ ਪਤਾ ਲੱਗੇ ਫੇਰ ਹੀ ਕਿਹਾ ਨਾ ਉਹਨਾਂ ਨੇ।
ਹੂੰ
ਉਹ ਵਕੀਲ ਨੇ, ਵਕੀਲ ਨੂੰ ਜਦੋਂ ਕੋਈ ਕੇਸ ਲੜਨ ਤੋਂ ਪਹਿਲਾਂ ਸਾਰੀਆਂ ਗੱਲਾਂ ਦਾ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਦਮ ਹੈਗਾ, ਅਸੀਂ ਇਸ ਨੂੰ ਜਿੱਤ ਸਕਦੇ ਹਾਂ, ਤੇ ਹਰ ਹਾਲਤ ਦੇ ਵਿੱਚ ਉਹ ਬੀਬੀ ਲੜੂਗੀ ਤੇ ਜਿੱਤੂ ਕੇਸ।
ਹੂੰ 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 ਬਹੁਤ ਬਹੁਤ ਧੰਨਵਾਦ ਬਾਬਾ ਜੀ ਗੱਲਬਾਤ ਕਰਨ ਦੇ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੈਂ ਜਾਂਦਾ ਜਾਂਦਾ ਫਿਰ ਸਾਰਿਆਂ ਨੂੰ ਇਹੀ ਬੇਨਤੀ ਕਰਨਾ, ਆਓ ਆਪਾਂ ਇਸ ਪੰਜਾਬ ਨੂੰ ਨਵਾਂ ਨਰੋਆ ਬਣਾਉਣ ਵਾਸਤੇ, ਵਧੀਆ ਸਮਾਜ ਦੇ ਵਿੱਚ ਰਹਿਣ ਵਾਸਤੇ ਅਸੀਂ ਇਕਜੁੱਟ ਹੋ ਕੇ ਜਿਹੜੀ ਕੋਈ ਅਸ਼ਲੀਲਤਾ ਫੈਲਾਉਂਦਾ ਇੱਥੇ, ਜਿਹੜਾ ਇੱਥੇ ਨਸ਼ਿਆਂ ਨੂੰ ਪ੍ਰਮੋਟ ਕਰਦਾ, ਉਹਦਾ ਡਟ ਕੇ ਵਿਰੋਧ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਜਨਰੇਸ਼ਨ ਆ, ਸਾਡੇ ਬੱਚੇ ਬੱਚੀਆਂ ਨੇ, ਉਹਨਾਂ 'ਤੇ ਕੋਈ ਗਲਤ ਅਸਰ ਨਾ ਪਵੇ, ਉਹ ਚੜ੍ਹਦੀ ਕਲਾ ਦਾ ਆਪਦਾ ਜੀਵਨ ਜਿਉਣ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।